Amritsar ਦੇ ਵਿੱਚ ਜੋ ਹੈ ਗੁਰੂ ਕੀ ਨਗਰੀ ਜਿਸ ਨੂੰ ਕਿਹਾ ਜਾਂਦਾ ਹੈ, ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ, ਉਸ ਨਗਰੀ ਦੇ ਵਿੱਚ gay parade ਕੀਤੀ ਜਾਣੀ ਹੈ, ਜਿਸ ਨੂੰ ਲੈ ਕੇ ਨਿਹੰਗ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਪਿਛਲੇ ਸਾਲ ਦਾ ਜ਼ਿਕਰ ਕਰੀਏ ਤਾਂ ਉਦੋਂ ਵੀ ਅੰਮ੍ਰਿਤਸਰ ਨਗਰੀ ਦੇ ਵਿੱਚ ਇਹ parade ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਰਹੀ। ਸ਼ਾਇਦ ਉਦੋਂ ਨਿਹੰਗ ਜਥੇਬੰਦੀਆਂ ਜਾਂ ਫਿਰ ਉੱਥੇ ਜੋ ਹੋਰ ਜਥੇਬੰਦੀਆਂ ਨੇ, ਉਹਨਾਂ ਨੂੰ ਇੰਨੇ ਵਧੀਆ ਤਰੀਕੇ ਨਾਲ ਨਹੀਂ ਪਤਾ ਸੀ ਕਿ ਇਹ ਜਾ ਰਹੀ ਹੈ, ਜਿਸ ਕਰਕੇ parade ਉਸ ਸਮੇਂ ਹੋ ਗਈ ਤੇ ਹੋਣ ਤੋਂ ਬਾਅਦ ਚਰਚਾ ਦਾ ਵਿਸ਼ਾ ਬਣੀ ਸੀ।
ਜੀ
ਪਰ ਇਸ ਵਾਰ ਨਿਹੰਗ ਜਥੇਬੰਦੀਆਂ ਪਹਿਲਾਂ ਤੋਂ ਹੀ ਸਰਗਰਮ ਨੇ ਇਸ ਚੀਜ਼ ਨੂੰ ਲੈ ਕੇ, ਜਿਸ ਕਰਕੇ ਪਹਿਲਾਂ ਤੋਂ ਹੀ ਉਹਨਾਂ ਨੇ ਬਿਲਕੁਲ ਇਸ ਚੀਜ਼ ਨੂੰ ਸਖਤ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਹੈ ਕਿ ਅਸੀਂ ਇਹ parade ਨਹੀਂ ਹੋਣ ਦੇਵਾਂਗੇ। ਇਹ ਕਿਹਾ ਜਾਵੇ ਕਿ ਹਾਂ ਉਹ ਆਪਣੇ ਹੱਕਾਂ ਲਈ ਕਰ ਰਹੇ ਨੇ ਜਾਂ ਉਹ ਇੱਕ ਵੱਖਰਾ ਵਿਸ਼ਾ ਹੈ, ਜਾਂ ਪੰਜਾਬ ਦੇ ਲੋਕ ਸ਼ਾਇਦ ਓਨੇ ਹਜੇ ਨਹੀਂ ਅਸੀਂ ਲੈਵਲ ਤੇ ਪਹੁੰਚੇ ਕਿ ਅਸੀਂ ਇਸ ਚੀਜ਼ ਨੂੰ ਸਮਝ ਸਕੀਏ।
ਜੀ
ਸੋ ਅਜਿਹੇ ਸਮੇਂ ਦੇ ਵਿੱਚ ਜਦੋਂ ਕਿ ਆਲਰੇਡੀ ਇੱਕ ਵੱਡਾ ਖਲਲ ਪੈਦਾ ਹੋਇਆ ਹੋਇਆ ਪੰਥਕ ਜਥੇਬੰਦੀਆਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ, ਜੋ ਹਵਾਲਾ ਦਿੱਤਾ ਗਿਆ ਉਹ ਇਹ ਦਿੱਤਾ ਗਿਆ ਕਿ ਸਮਾਗਮ ਹੈ ਜਿਹੜਾ ਉਹ ਸਥਾਨਕ ਸੱਭਿਆਚਾਰ ਤੇ ਸਮਾਜ ਦੇ ਸਾਡੇ ਸਮਾਜਿਕ ਕਦਰਾਂ ਕੀਮਤਾਂ ਦੇ ਖਿਲਾਫ ਹੈ, ਜਿਸ ਕਰਕੇ ਅਸੀਂ ਇਸ ਦੀ ਪਰਮਿਸ਼ਨ ਹੈ ਜਿਹੜੀ ਉਹ ਨਹੀਂ ਦੇ ਸਕਦੇ।
ਜੀ ਹੂੰ ਜੀ ਸੁਲਤਾਨਪੁਰ ਲੋਧੀ ਦੇ ਵਿੱਚ ਦੋ ਵੱਡੇ ਦਿੱਗਜ ਜੋ ਨੇ ਉਹ ਪਰਿਵਰਤਨ ਰੈਲੀਆਂ ਕਰ ਰਹੇ ਨੇ ਕਾਂਗਰਸ ਦੀਆਂ। ਇੱਕ ਪਾਸੇ ਤਾਂ ਅਮਰਿੰਦਰ ਰਾਜਾ ਵੜਿੰਗ ਨੇ ਜੋ ਕਾਂਗਰਸ ਦੇ ਪ੍ਰਧਾਨ ਨੇ, ਦੂਜੇ ਪਾਸੇ ਸੀਨੀਅਰ ਆਗੂ ਨੇ ਰਾਣਾ ਗੁਰਜੀਤ। ਉਹਨਾਂ ਦੇ ਬੇਟੇ ਨੂੰ ਟਿਕਟ ਨਹੀਂ ਮਿਲੀ, ਜਿਸ ਕਰ ਜਿਸ ਤੋਂ ਬਾਅਦ ਉਹਨਾਂ ਦੇ ਬੇਟੇ ਜੋ ਸੀ ਆਜ਼ਾਦ ਚੋਣ ਲੜੇ ਸੀ, ਔਰ ਉਸ ਤੋਂ ਬਾਅਦ ਹੁਣ ਪਰਿਵਰਤਨ ਰੈਲੀ ਦੇ ਵਿੱਚ ਇੱਕ ਵਾਰ ਫਿਰ ਤੋਂ ਰਸਤੇ ਵੱਖੋ ਵੱਖਰੇ ਹੁੰਦੇ ਨਜ਼ਰ ਆ ਰਹੇ ਨੇ।
ਬੜੇ ਸੌਖੇ ਜਿਹੇ ਸ਼ਬਦਾਂ ਦੇ ਵਿੱਚ ਪੰਜਾਬੀ 'ਚ ਗੱਲ ਕਹੀਏ ਤਾਂ ਰਾਜਾ ਵੜਿੰਗ ਭਾਜੀ ਮੋੜਨ ਗਏ।
ਹੂੰ
ਭਾਜੀ ਕਿਉਂ ਮੋੜਨ ਗਏ ਨੇ? ਕਿਉਂਕਿ ਕੁਝ ਦਿਨ ਪਹਿਲਾਂ ਇਹੀ ਚੀਜ਼ ਰਾਣਾ ਗੁਰਜੀਤ ਵੜਿੰਗ ਦੇ ਜਾ ਕੇ ਹਲਕੇ 'ਚ ਕਰਕੇ।
ਰਾਮਪੁਰਾ ਦੇ ਵਿੱਚ ਧਰਨੇ ਦੌਰਾਨ ਕਿਸਾਨਾਂ ਅਤੇ ਅਧਿਆਪਕਾਂ ਉੱਪਰ ਪੁਲਿਸ ਵੱਲੋਂ ਲਾਠੀਚਾਰਜ ਕੀਤਾ।
ਜੀ ਬਿਲਕੁਲ, ਅਧਿਆਪਕ ਦਰਅਸਲ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰੇ ਨੇ, ਜਿਸ ਤਰ੍ਹਾਂ ਕਿਸਾਨ ਉਤਰੇ ਸੀ। ਦੁੱਖ ਦੀ ਰਗ ਪਤਾ ਲੱਗ ਵੀ ਜੇ ਸਰਕਾਰ ਉਦਾਂ ਨਹੀਂ ਮੰਨਦੀ ਤਾਂ ਪ੍ਰੋਟੈਸਟ ਦਾ ਹੀਲਾ ਹੈ ਹੀ, ਸੜਕਾਂ ਤੇ ਉਤਰੋ।
ਹੂੰ ਜੀ
ਕਿਸਾਨਾਂ ਨੇ ਸਿਖਾਇਆ ਲੋਕਾਂ ਨੂੰ।
ਹੁਣ ਭਰਤ ਭੂਸ਼ਣ ਆਸ਼ੂ ਜੋ ਨੇ ਕਾਂਗਰਸ ਤੋਂ ਸੀਨੀਅਰ ਆਗੂ ਨੇ, ਸਾਬਕਾ ਕੈਬਨਿਟ ਮੰਤਰੀ ਰਹੇ ਨੇ, ਉਹਨਾਂ ਨੂੰ ਵੀ ਟਿਕਟ ਦੇ ਦਿੱਤੀ ਗਈ ਹੈ।
ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਨਾਮ ਤੇ ਮੋਹਰ ਹੈ ਜਿਹੜੀ ਲੱਗ ਚੁੱਕੀ ਹੈ। ਇਹਦੇ ਨਾਲ ਨਾ ਬੜੀਆਂ ਚੀਜ਼ਾਂ ਕਲੀਅਰ ਹੋਈਆਂ ਨੇ ਪ੍ਰਦੀਪ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਇੱਕ ਮੇਰੀ ਵੀ ਸੁਣੋ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਅਜਿਹਾ ਪ੍ਰੋਗਰਾਮ ਜਿਸ ਵਿੱਚ ਅਸੀਂ ਬਾਅਦ ਦੁਪਹਿਰ ਦੀਆਂ ਸਰਗਰਮੀਆਂ ਬਾਰੇ ਗੱਲਬਾਤ ਕਰਦੇ ਹਾਂ, ਉਹਨਾਂ ਖਬਰਾਂ ਤੇ ਚਰਚਾ ਕਰਦੇ ਹਾਂ। ਚਰਚਾ ਕਰਨ ਦੇ ਲਈ ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਮੇਰੇ ਸਹਿਯੋਗੀ ਪ੍ਰਭ ਸਿੱਧੂ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ। ਪ੍ਰਭ, ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਪ੍ਰਭ, ਸਭ ਤੋਂ ਪਹਿਲਾਂ ਜੋ ਖਬਰਾਂ ਇਸ ਵੇਲੇ ਵਿਵਾਦ ਦਾ ਵਿਸ਼ਾ ਬਣੀਆਂ ਹੋਈਆਂ ਨੇ ਉਹਨਾਂ ਤੇ ਵੀ ਚਰਚਾ ਕਰਾਂਗੇ। ਅੰਮ੍ਰਿਤਸਰ ਦੇ ਵਿੱਚ ਜੋ ਹੈ ਗੁਰੂ ਕੀ ਨਗਰੀ ਜਿਸ ਨੂੰ ਕਿਹਾ ਜਾਂਦਾ ਹੈ, ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ, ਉਸ ਨਗਰੀ ਦੇ ਵਿੱਚ gay parade ਕੀਤੀ ਜਾਣੀ ਹੈ, ਜਿਸ ਨੂੰ ਲੈ ਕੇ ਨਿਹੰਗ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਜੀ ਬਿਲਕੁਲ, ਇਹ ਪਹਿਲੀ ਵਾਰ ਮਾਮਲਾ ਸਾਹਮਣੇ ਨਹੀਂ ਆਇਆ ਪ੍ਰਦੀਪ। ਇਸ ਤੋਂ ਪਿਛਲੇ ਸਾਲ ਦਾ ਜ਼ਿਕਰ ਕਰੀਏ ਤਾਂ ਉਦੋਂ ਵੀ ਅੰਮ੍ਰਿਤਸਰ ਨਗਰੀ ਦੇ ਵਿੱਚ ਇਹ parade ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਰਹੀ। ਸ਼ਾਇਦ ਉਦੋਂ ਨਿਹੰਗ ਜਥੇਬੰਦੀਆਂ ਜਾਂ ਫਿਰ ਉੱਥੇ ਜੋ ਹੋਰ ਜਥੇਬੰਦੀਆਂ ਨੇ ਉਹਨਾਂ ਨੂੰ ਇੰਨੇ ਵਧੀਆ ਤਰੀਕੇ ਨਾਲ ਨਹੀਂ ਪਤਾ ਸੀ ਕਿ ਇਹ ਹੋਣ ਜਾ ਰਹੀ ਹੈ, ਜਿਸ ਕਰਕੇ parade ਉਸ ਸਮੇਂ ਹੋ ਗਈ ਤੇ ਹੋਣ ਤੋਂ ਬਾਅਦ ਚਰਚਾ ਦਾ ਵਿਸ਼ਾ ਬਣੀ ਸੀ।
ਜੀ
ਪਰ ਇਸ ਵਾਰ ਨਿਹੰਗ ਜਥੇਬੰਦੀਆਂ ਪਹਿਲਾਂ ਤੋਂ ਹੀ ਸਰਗਰਮ ਨੇ ਇਸ ਚੀਜ਼ ਨੂੰ ਲੈ ਕੇ, ਜਿਸ ਕਰਕੇ ਪਹਿਲਾਂ ਤੋਂ ਹੀ ਉਹਨਾਂ ਨੇ ਬਿਲਕੁਲ ਇਸ ਚੀਜ਼ ਨੂੰ ਸਖਤ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਹੈ ਕਿ ਅਸੀਂ ਇਹ parade ਨਹੀਂ ਹੋਣ ਦੇਵਾਂਗੇ। ਦੇਖੋ, ਇਹ parade ਇਹ ਕਿਹਾ ਜਾਵੇ ਕਿ ਹਾਂ ਉਹ ਆਪਣੇ ਹੱਕਾਂ ਲਈ ਕਰ ਰਹੇ ਨੇ ਜਾਂ ਉਹ ਇੱਕ ਵੱਖਰਾ ਵਿਸ਼ਾ ਹੈ, ਜਾਂ ਪੰਜਾਬ ਦੇ ਲੋਕ ਸ਼ਾਇਦ ਓਨੇ ਹਜੇ ਨਹੀਂ ਅਸੀਂ ਲੈਵਲ ਤੇ ਪਹੁੰਚੇ ਕਿ ਅਸੀਂ ਇਸ ਚੀਜ਼ ਨੂੰ ਸਮਝ ਸਕੀਏ, ਉਹ ਇੱਕ ਵੱਖਰਾ ਵਿਸ਼ਾ ਹੈ।
ਜੀ ਜੀ
ਪਰ ਗੁਰੂ ਕੀ ਨਗਰੀ ਦੇ ਵਿੱਚ ਇਸ parade ਦੇ ਹੋਣ ਦਾ ਕੀ ਮਹੱਤਵ ਹੈ, ਇਹ ਚੀਜ਼ ਜ਼ਿਆਦਾ ਇੰਪੋਰਟੈਂਟ ਹੈ।
ਜੀ
ਸੋ ਅਜਿਹੇ ਸਮੇਂ ਦੇ ਵਿੱਚ ਜਦੋਂ ਕਿ ਆਲਰੇਡੀ ਇੱਕ ਵੱਡਾ ਖਲਲ ਪੈਦਾ ਹੋਇਆ ਹੋਇਆ ਪੰਥਕ ਜਥੇਬੰਦੀਆਂ ਦੇ ਵਿੱਚ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ, ਉਧਰ ਅਕਾਲੀ ਦਲ ਦੇ ਵਿੱਚ, ਜਦੋਂ ਕਿ ਅੰਮ੍ਰਿਤਸਰ ਸ਼ਹਿਰ ਪਹਿਲਾਂ ਹੀ ਸੁਰਖੀਆਂ ਦਾ ਹਿੱਸਾ ਬਣਿਆ ਹੋਇਆ ਕਿਉਂਕਿ ਇਹ ਸਾਰੀਆਂ ਸਰਗਰਮੀਆਂ ਉੱਥੋਂ ਹੀ ਚੱਲਦੀਆਂ ਨੇ, ਤਾਂ ਅਜਿਹੇ ਦੇ ਵਿੱਚ ਇਹ ਸਰਗਰਮੀ ਹੈ ਜਿਹੜੀ ਇਹ ਵੀ ਵੱਡਾ ਚਰਚਾ ਦਾ ਵਿਸ਼ਾ ਜਿਹੜਾ ਉਹ ਬਣ ਚੁੱਕੀ ਹੈ।
ਜੀ ਜੀ
ਸੋ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ gay parade ਦਾ ਆਯੋਜਨ ਹੈ ਜਿਹੜਾ ਉਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੀਤਾ ਜਾ ਰਿਹਾ ਹੈ। ਸਥਾਨਕ ਨਿਹੰਗ ਸਿੰਘਾਂ ਦੇ ਵੱਲੋਂ ਵਿਰੋਧ ਹੁਣੇ ਤੋਂ ਜਤਾ ਦਿੱਤਾ ਗਿਆ। ਤੇ ਇਹਦੇ ਵਿੱਚ ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹ ਵੀ ਇਸ ਦੇ ਵਿੱਚ ਸਾਹਮਣੇ ਆਇਆ। ਸਿੱਖ ਆਗੂ ਪਰਮਜੀਤ ਸਿੰਘ ਨੇ ਜਿਹੜੇ ਉਹ ਵੀ ਆਏ ਨੇ, ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਅਸੀਂ ਇਹ parade ਨਹੀਂ ਹੋਣ ਦਿਆਂਗੇ, ਕਿਸੇ ਵੀ ਹਾਲ 'ਚ ਨਹੀਂ ਹੋਣ ਦਿਆਂਗੇ।
ਜੀ
ਸੋ ਇਸ ਤੋਂ ਬਾਅਦ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਸਤਰਕ ਹੋਇਆ, ਕਿਉਂਕਿ ਜੇ parade ਹੁੰਦੀ ਹੈ, ਨਿਹੰਗ ਸਿੰਘ ਜਾਂ ਹੋਰ ਜੇ ਸਿੱਖ ਜਥੇਬੰਦੀਆਂ ਆਹਮੋ ਸਾਹਮਣੇ ਜੇ ਹੁੰਦੀਆਂ ਨੇ ਤਾਂ ਟਕਰਾਅ ਦੀ ਸਥਿਤੀ ਪੈਦਾ ਹੁੰਦੀ ਹੈ, ਤਾਂ ਉੱਥੇ ਵੀ ਕਈ ਤਰ੍ਹਾਂ ਦੀਆਂ ਸੰਭਾਵਨਾਵਾਂ ਬਣ ਸਕਦੀਆਂ ਨੇ, ਜਿਸ ਕਰਕੇ ਇਹਨਾਂ ਸੰਭਾਵਨਾਵਾਂ ਨੂੰ ਪਾਸੇ ਰੱਖਣ ਲਈ, ਇਹਨਾਂ ਸੰਭਾਵਨਾਵਾਂ ਤੇ ਪਹਿਲਾਂ ਤੋਂ ਹੀ ਰੋਕ ਲਾਉਣ ਦੇ ਲਈ ਪ੍ਰਸ਼ਾਸਨ ਹੈ ਜਿਹੜਾ ਉਹ ਸਖਤ ਹੋ ਰਿਹਾ। ਇਹਦੇ ਤੇ ਇਹਦੇ ਲਈ ਕੁਛ ਨਾ ਕੁਛ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਕਹਿ ਲਓ ਕਿ ਇੰਪਲੀਮੈਂਟਸ ਕੀਤੀਆਂ ਜਾਣਗੀਆਂ ਚੀਜ਼ਾਂ, ਉਹ ਵੇਖਾਂਗੇ। ਪਰ ਫਿਲਹਾਲ ਜੋ ਜਾਣਕਾਰੀ ਹੈ ਕਿ ਜੋ ਹਵਾਲਾ ਦਿੱਤਾ ਗਿਆ ਉਹ ਇਹ ਦਿੱਤਾ ਗਿਆ ਕਿ ਸਮਾਗਮ ਹੈ ਜਿਹੜਾ ਉਹ ਸਥਾਨਕ ਸੱਭਿਆਚਾਰ ਤੇ ਸਮਾਜ ਦੇ ਸਾਡੇ ਸਮਾਜਿਕ ਕਦਰਾਂ ਕੀਮਤਾਂ ਦੇ ਖਿਲਾਫ ਹੈ, ਜਿਸ ਕਰਕੇ ਅਸੀਂ ਇਸ ਦੀ ਪਰਮਿਸ਼ਨ ਹੈ ਜਿਹੜੀ ਉਹ ਨਹੀਂ ਦੇ ਸਕਦੇ।
ਜੀ ਹੂੰ ਜੀ
ਕਿਉਂਕਿ ਜੋ ਇਹ ਵਰਤਾਰਾ ਹੈ, ਦੇਖੋ ਪ੍ਰਦੀਪ, ਇਹ ਫੋਰਨ ਕੰਟਰੀਜ਼ ਦਾ ਜ਼ਿਆਦਾ ਹੈ, ਇਹ ਕਲਚਰ ਹੈ ਜੀ ਇਹ ਫੋਰਨ ਕੰਟਰੀਜ਼ ਦੇ ਵਿੱਚ ਅਪਣਾਇਆ ਗਿਆ, ਜਿਸ ਤੋਂ ਬਾਅਦ ਹੁਣ ਹੌਲੀ ਹੌਲੀ ਇਹਦਾ ਪ੍ਰਭਾਵ, ਜਿਵੇਂ ਅਸੀਂ ਅਕਸਰ ਕਹਿੰਦੇ ਆ ਵੀ ਅਸੀਂ ਵੈਸਟਰਨ ਅਪਣਾ ਲਿਆ, ਇਹ ਵੀ ਵੈਸਟਰਨ ਦਾ ਇੱਕ ਹਿੱਸਾ ਹੈ, ਵੈਸਟਰਨ ਦਾ ਪੈ ਰਿਹਾ ਪ੍ਰਭਾਵ ਸਾਡੇ ਤੇ ਬਹੁਤ ਵੱਡੇ ਪੱਧਰ ਤੱਕ।
ਹੂੰ ਜੀ ਹੂੰ
ਚਲੋ ਕਿਸੇ ਦੀ ਆਪਣੀ ਨਿੱਜੀ ਰਾਏ, ਆਪਾਂ ਉਹਦੇ ਤੇ ਨਹੀਂ ਜਾਵਾਂਗੇ, ਪਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਸ parade ਦਾ ਹੋਣਾ ਫਿਲਹਾਲ ਠੀਕ ਨਹੀਂ ਹੈ।
ਜੀ
ਜਥੇਬੰਦੀਆਂ ਨੇ ਜਿਹੜੀਆਂ ਆਪਣੀ ਜਗ੍ਹਾ ਤੇ ਬਿਲਕੁਲ ਠੀਕ ਨੇ।
ਹੂੰ
ਸੋ ਅਜਿਹੇ ਦੇ ਵਿੱਚ ਹਾਲੇ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਇਸ ਪੱਧਰ ਦੇ ਉੱਪਰ ਇਹਨਾਂ ਚੀਜ਼ਾਂ ਨੂੰ ਕਰਨ ਤੋਂ ਥੋੜਾ ਸਾਨੂੰ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕੋਰਟ ਨੇ ਵੀ ਇਹਨਾਂ ਚੀਜ਼ਾਂ ਨੂੰ ਅਲਾਉ ਨਹੀਂ ਕੀਤਾ।
ਜੀ।
ਸੋ ਹਾਲੇ ਬਹੁਤ ਵੱਡੀ ਲੜਾਈ ਜੇ ਉਹ ਲੜ ਰਹੇ ਨੇ ਤਾਂ ਕਾਨੂੰਨੀ ਪੱਧਰ ਤੇ ਪਹਿਲਾਂ ਲੜਨ, ਉਸ ਤੋਂ ਬਾਅਦ ਸੜਕਾਂ ਤੇ ਉਤਰਨਾ ਜਿਹੜਾ ਉਹ ਬਾਅਦ ਦਾ ਹਥਿਆਰ ਹੋ ਸਕਦਾ। ਸੋ ਨਜ਼ਰਾਂ ਟਿਕੀਆਂ ਹੋਈਆਂ, ਪਰ ਸਥਿਤੀ ਨੂੰ ਕੰਟਰੋਲ ਹੈ ਜਿਹੜਾ ਕਰਨ ਦੇ ਲਈ ਪਹਿਲਾਂ ਹੀ ਵਿਚਾਰ ਚਰਚਾਵਾਂ ਹੋਣੀਆਂ ਜ਼ਰੂਰੀ ਨੇ। ਜੀ
ਜੀ ਪ੍ਰਭ, ਪੰਜਾਬ ਕਾਂਗਰਸ ਦੀ ਗੱਲ ਕਰੀਏ ਤਾਂ ਬੜੀ ਅਜੀਬੋ-ਗਰੀਬ ਸਥਿਤੀ ਪੰਜਾਬ ਕਾਂਗਰਸ ਦੇ ਵਿੱਚ ਮੁੜ ਤੋਂ ਵੇਖਣ ਨੂੰ ਮਿਲੀ ਹੈ। ਇਸ ਤੋਂ ਪਹਿਲਾਂ ਜਦੋਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਸੀ, ਉਸ ਤੋਂ ਪਹਿਲਾਂ ਅਜਿਹੀਆਂ ਸਥਿਤੀਆਂ ਕਈ ਸਾਰੇ ਗਰੁੱਪ ਤੇ ਕਾਂਗਰਸ ਦੇ ਵਿੱਚ ਪਾੜਾ ਵੇਖਣ ਨੂੰ ਮਿਲਿਆ ਸੀ ਤੇ ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਦੋ ਵੱਡੇ ਦਿੱਗਜ ਜੋ ਨੇ ਉਹ ਪਰਿਵਰਤਨ ਰੈਲੀਆਂ ਕਰ ਰਹੇ ਨੇ ਕਾਂਗਰਸ ਦੀਆਂ। ਇੱਕ ਪਾਸੇ ਤਾਂ ਅਮਰਿੰਦਰ ਰਾਜਾ ਵੜਿੰਗ ਨੇ ਜੋ ਕਾਂਗਰਸ ਦੇ ਪ੍ਰਧਾਨ ਨੇ, ਦੂਜੇ ਪਾਸੇ ਸੀਨੀਅਰ ਆਗੂ ਨੇ ਰਾਣਾ ਗੁਰਜੀਤ, ਉਹਨਾਂ ਦੇ ਬੇਟੇ ਨੂੰ ਟਿਕਟ ਨਹੀਂ ਮਿਲੀ, ਜਿਸ ਕਰ ਜਿਸ ਤੋਂ ਬਾਅਦ ਉਹਨਾਂ ਦੇ ਬੇਟੇ ਜੋ ਸੀ ਆਜ਼ਾਦ ਚੋਣ ਲੜੇ ਸੀ ਔਰ ਉਸ ਤੋਂ ਬਾਅਦ ਹੁਣ ਪਰਿਵਰਤਨ ਰੈਲੀ ਦੇ ਵਿੱਚ ਇੱਕ ਵਾਰ ਫਿਰ ਤੋਂ ਰਸਤੇ ਵੱਖੋ ਵੱਖਰੇ ਹੁੰਦੇ ਨਜ਼ਰ ਆ ਰਹੇ ਨੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਜੀ ਬਿਲਕੁਲ, ਦੇਖੋ ਪ੍ਰਦੀਪ, ਪਹਿਲੀ ਗੱਲ ਤਾਂ ਇਹ ਹੈ ਕਿ ਰਾਜਾ ਵੜਿੰਗ ਜੇ ਸੁਲਤਾਨਪੁਰ ਲੋਧੀ ਗਏ ਨੇ ਤਾਂ ਉਹਦੇ ਪਿੱਛੇ ਕਾਰਨ ਕੀ ਹੈ?
ਜੀ
ਦਰਅਸਲ ਜੇ ਆਪਾਂ ਬੜੇ ਸੌਖੇ ਜਿਹੇ ਸ਼ਬਦਾਂ ਦੇ ਵਿੱਚ ਪੰਜਾਬੀ 'ਚ ਗੱਲ ਕਹੀਏ ਤਾਂ ਰਾਜਾ ਵੜਿੰਗ ਭਾਜੀ ਮੋੜਨ ਗਏ ਨੇ।
ਹੂੰ
ਪਿੰਡਾਂ 'ਚ ਕਹਿੰਦੇ ਨੇ ਆਪਣੇ ਅਕਸਰ, ਭਾਜੀ ਕਿਉਂ ਮੋੜਨ ਗਏ ਨੇ? ਕਿਉਂਕਿ ਕੁਝ ਦਿਨ ਪਹਿਲਾਂ ਇਹੀ ਚੀਜ਼ ਰਾਣਾ ਗੁਰਜੀਤ ਵੜਿੰਗ ਦੇ ਜਾ ਕੇ ਹਲਕੇ 'ਚ ਕਰਕੇ ਆਏ।
ਹੂੰ
ਵੜਿੰਗ ਦੇ ਹਲਕੇ ਪਹੁੰਚੇ ਸ੍ਰੀ ਮੁਕਤਸਰ ਸਾਹਿਬ, ਉੱਥੇ ਵੱਡੀ ਰੈਲੀ ਕੀਤੀ ਜਿੱਥੇ ਕੋਈ ਕਾਂਗਰਸ ਦਾ ਨਾ ਵੜਿੰਗ ਹੁਣੀ ਆਏ, ਨਾ ਬਾਜਵਾ ਸਾਹਿਬ ਆਏ, ਨਾ ਰੰਧਾਵਾ ਸਾਹਿਬ ਆਏ, ਕੋਈ ਹੋਰ ਨਹੀਂ ਆਇਆ। ਰਾਣਾ ਗੁਰਜੀਤ ਆਪਣੇ ਕਾਫਲੇ ਦੇ ਨਾਲ ਉੱਥੇ ਪਹੁੰਚੇ।
ਜੀ।
ਉਹਦੇ ਨਾਲ ਰਾਜਾ ਵੜਿੰਗ ਨੂੰ ਕੋਈ ਇਹ 'ਚ ਸ਼ੱਕ ਨਹੀਂ ਵੀ ਉਹਨਾਂ ਨੂੰ ਵੀ ਲੱਗਿਆ ਹੋਣਾ ਵੀ ਮੇਰੇ ਏਰੀਏ ਦੇ ਵਿੱਚ ਆਏ ਨੇ, ਹਲਕੇ 'ਚ ਆਏ ਨੇ, ਕੋਈ ਮੇਰੇ ਤੋਂ ਪਰਮਿਸ਼ਨ ਨਹੀਂ ਕਿਉਂਕਿ ਮੈਂ ਕਾਂਗਰਸ ਦਾ ਪ੍ਰਧਾਨ ਆ ਤੇ ਮੇਰੇ ਹਲਕੇ 'ਚ ਆ ਕੇ ਰੈਲੀ ਕਰ ਲਈ ਇਹਨਾਂ ਨੇ।
ਹੂੰ ਜੀ।
ਉਹ ਕਹਿੰਦੇ ਚਲੋ ਕਿਸੇ ਹੋਰ ਤਰੀਕੇ ਸੀ।
ਹੂੰ
ਸੁਲਤਾਨਪੁਰ ਲੋਧੀ ਪਹੁੰਚ ਗਏ, ਉੱਥੇ ਦੋਨਾਂ ਦੀਆਂ ਰੈਲੀਆਂ। ਹੁਣ ਹੈਰਾਨੀਜਨਕ ਗੱਲ ਇਹ ਵੀ ਅੱਗੇ ਪਿੱਛੇ ਨਹੀਂ ਵੀ ਅੱਜ ਕੱਲ੍ਹ ਕੀਤੀਆਂ ਹੁਣ, ਦੋਵੇਂ ਰੈਲੀਆਂ ਅੱਜ ਹੋਈਆਂ।
ਦੋਨੋਂ ਇੱਕੋ ਸ਼ਹਿਰ 'ਚ ਹੋਈਆਂ, ਇੱਕ ਪਾਸੇ ਰਾਜਾ ਤੇ ਇੱਕ ਪਾਸੇ ਰਾਣਾ, ਰਾਣਾ ਵਰਸਸ ਰਾਜਾ ਦਾ ਜਿਹੜਾ ਜੰਗ ਚੱਲੀ।
ਜੀ
ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਰਾਜਾ ਵੜਿੰਗ ਦੇ ਨਾਲ ਕਾਂਗਰਸ ਦੇ ਸਾਰੇ ਲੀਡਰ ਖੜੇ ਨਜ਼ਰ ਆਏ, ਜਿਹਦੇ ਵਿੱਚ ਪ੍ਰਤਾਪ ਬਾਜਵਾ ਹੋ ਗਏ, ਚਾਹੇ ਉਹ ਖਹਿਰਾ ਸਾਹਿਬ ਦੀ ਗੱਲ ਕਰੀਏ, ਚਾਹੇ ਕੁਲਬੀਰ ਜੀਰਾ ਉਹਨਾਂ ਦੀ ਗੱਲ ਕਰੀਏ, ਜਿਹੜੇ ਵੀ ਲੀਡਰ ਨੇ ਉਹਨਾਂ ਦੇ ਨਾਲ ਸੀ। ਪਰ ਦੂਜੇ ਪਾਸੇ ਗੱਲ ਰਾਣਾ ਗੁਰਜੀਤ ਉਹਨਾਂ ਦੀ ਸਟੇਜ ਦੀ ਕਰੀਏ ਤੇ ਉਹਨਾਂ ਦੇ ਨਾਲ ਕਾਂਗਰਸ ਦਾ ਲੀਡਰ ਕੋਈ ਨਹੀਂ ਸੀ। ਅਸੀਂ ਗੱਲ ਇਕੱਠ ਦੀ ਨਹੀਂ ਕਰ ਰਹੇ ਫਿਲਹਾਲ, ਅਸੀਂ ਲੀਡਰਸ਼ਿਪ ਦੀ ਕਰ ਰਹੇ ਹਾਂ।
ਜੀ ਜੀ
ਪਰ ਜੇ ਇਕੱਠ ਤੇ ਵੀ ਜਾਈਏ ਤਾਂ ਇਕੱਠ ਦੋਨਾਂ ਦੇ ਵਿੱਚ ਲਗਭਗ ਬਰੋ ਬਰਾਬਰ ਦੇਖਿਆ, ਮੁਕਾਬਲਾ ਜਿਹੜਾ ਬਰੋ ਬਰਾਬਰ ਦਾ।
ਜੀ
ਕਿਉਂ? ਕਿਉਂਕਿ ਰਾਣਾ ਗੁਰਜੀਤ ਦੇ ਜਿਹੜੇ ਬੇਟੇ ਨੇ ਉੱਥੋਂ ਵਿਧਾਇਕ ਨੇ, ਤਾਂ ਜੇ ਮੌਜੂਦਾ ਸਥਿਤੀ ਉਹਨਾਂ ਦੇ ਹੱਥ 'ਚ ਹੈ ਤਾਂ ਇਕੱਠ ਹੋਣਾ ਲਾਜ਼ਮੀ ਹੈ।
ਹੂੰ ਜੀ
ਪਰ ਕਾਂਗਰਸ ਦੀ ਜਿਹੜੀ ਅਸਲ ਰੈਲੀ ਹੈ ਉਹਦੇ ਵਿੱਚ ਵੀ ਕੋਈ ਪਿੱਛੇ ਨਹੀਂ ਹਟਿਆ, ਉੱਥੇ ਵੀ ਵੱਡੇ ਪੱਧਰ ਤੇ ਸਪੋਰਟਰ ਪਹੁੰਚੇ। ਸੋ ਨਵਤੇਜ ਚੀਮਾ ਹੁਣੀ ਨੇ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਰਾਜਾ ਵੜਿੰਗ ਦੀ ਰੈਲੀ ਕੀਤੀ ਗਈ, ਤਾਂ ਅਜਿਹੇ ਦੇ ਵਿੱਚ ਨਵਤੇਜ ਚੀਮਾ ਲਈ ਵੀ ਸੰਭਾਵਨਾਵਾਂ ਵੱਧ ਗਈਆਂ ਕਿ ਕਾਂਗਰਸ ਲੀਡਰਸ਼ਿਪ ਮੇਰੇ ਨਾਲ ਖੜੀ ਹੈ। ਪਰ ਜਿਸ ਤਰ੍ਹਾਂ ਦਾ ਸਾਥ ਰਾਣਾ ਗੁਰਜੀਤ ਦਾ ਪਿਛਲੇ ਸਮੇਂ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਲੋਕਾਂ ਨੇ ਦਿੱਤਾ, ਉਹਨਾਂ ਦੇ ਬੇਟੇ ਨੂੰ ਆਜ਼ਾਦ ਟਿਕਟ ਤੋਂ ਲੜਵਾਇਆ, ਆਜ਼ਾਦ ਟਿਕਟ ਉਹਨਾਂ ਨੂੰ ਜਿੱਤੀ ਵੀ ਉਹਨਾਂ ਨੇ, ਤਾਂ ਅਜਿਹੇ ਦੇ ਵਿੱਚ ਕਿਤੇ ਨਾ ਕਿਤੇ ਕਾਂਗਰਸ ਦਾ ਇੱਕ ਕਹਿ ਲਓ ਕਿ ਮੁੱਠੀ ਕਮਜ਼ੋਰ ਵੀ ਹੋਈ ਉੱਥੋਂ।
ਜੀ ਹੂੰ
ਤਾਂ ਅਜਿਹੇ ਦੇ ਵਿੱਚ ਹੁਣ ਨਵਤੇਜ ਚੀਮਾ ਸਤਾਈ ਦੀ ਚੋਣ ਲੜਨਗੇ, ਰਾਣਾ ਗੁਰਜੀਤ ਫੇਰ ਬੇਟੇ ਨੂੰ ਮੈਦਾਨ 'ਚ ਉਤਾਰਨਗੇ, ਇਹ ਵੀ ਵੱਡਾ ਸਵਾਲ ਹੈ। ਜੇ ਰਾਣਾ ਗੁਰਜੀਤ ਦੁਬਾਰਾ ਮੈਦਾਨ ਦੇ ਵਿੱਚ ਬੇਟੇ ਨੂੰ ਉਤਾਰ ਰਹੇ ਨੇ, ਇਹਦਾ ਮਤਲਬ ਸਿੱਧੇ ਤਰੀਕੇ ਨਾਲ ਇਹ ਹੈ ਵੀ ਕਾਂਗਰਸ ਨਾਲ ਉਹਨਾਂ ਦੀ ਬਣ ਨਹੀਂ ਰਹੀ।
ਹੂੰ
ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਵਿਧਾਨ ਸਭਾ ਸੈਸ਼ਨ ਚੱਲਿਆ ਸੀ ਤਾਂ ਉਹਨਾਂ ਨੂੰ ਪੁੱਛਿਆ ਗਿਆ, ਕਹਿੰਦੇ ਕਿ ਸਾਰੀ ਕਾਂਗਰਸ ਤਾਂ ਬਾਹਰ ਆ ਗਈ, ਤੁਸੀਂ ਅੰਦਰ ਬੈਠੇ ਰਹਿ ਗਏ। ਅੱਗੋਂ ਸਵਾਲ ਜਾ ਕਰਦੇ ਨੇ, ਕਹਿੰਦੇ ਅੱਛਾ ਮੈਂ ਅੰਦਰ ਬੈਠਾ ਸੀ, ਤੁਸੀਂ ਵੇਖਿਆ ਸੀ?
ਹੂੰ
ਪੱਤਰਕਾਰਾਂ ਨੂੰ ਸਵਾਲ ਕਰ ਰਹੇ ਨੇ ਤੇ ਪੱਤਰਕਾਰ ਕੋ ਕਹਿੰਦੇ ਜੀ ਹਾਂ ਬਿਲਕੁਲ ਦੇਖਿਆ ਸੀ। ਉਹ ਅੱਛਾ, ਕਹਿੰਦੇ ਉਹ ਤਾਂ ਮੈਂ ਇੱਕ ਕਮੇਟੀ ਦਾ ਚੇਅਰਮੈਨ ਆ, ਮੈਨੂੰ ਬੈਠਣਾ ਪੈਂਦਾ, ਮੈਂ ਜਵਾਬ ਵੀ ਤਾਂ ਦੇਣੇ ਨੇ।
ਹੂੰ
ਤੁਹਾਡੇ ਵਿਰੋਧੀ ਧਿਰ ਦੇ ਨੇਤਾ ਵਾਕਆਊਟ ਕਰਕੇ ਬਾਹਰ ਆ ਗਏ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਜਵਾਬ ਦੇਣੇ ਨੇ ਜਾਂ ਸਵਾਲ ਪੁੱਛਣੇ ਨੇ, ਤੇ ਤੁਸੀਂ ਕਹਿ ਰਹੇ ਹੋ ਮੈਂ ਉੱਥੇ ਬੈਠ ਕੇ ਸਵਾਲ ਜਵਾਬ ਕਰਨੇ ਨੇ।
ਹੂੰ ਹੂੰ
ਸੋ ਤਕਰਾਰ ਸਾਫ਼ ਹੈ, ਕੋਈ ਇਹਦੇ 'ਚ ਮੈਨੂੰ ਲੱਗਦਾ ਕਿ ਪੁੰਛਣ ਨੂੰ ਰਹਿ ਨਹੀਂ ਜਾਂਦਾ। ਪਰ ਫਿਰ ਵੀ ਜੇ ਗੱਲ ਕਰੀਏ ਤਾਂ ਲੜਾਈ ਹੈ ਜਿਹੜੀ ਹੁਣ ਇਹ ਨਵਤੇਜ ਚੀਮਾ ਵਰਸਸ ਰਾਣਾ ਪਰਿਵਾਰ ਦੀ ਨਹੀਂ ਰਹੀ, ਇਹ ਕਾਂਗਰਸ ਵਰਸਸ ਰਾਣਾ ਪਰਿਵਾਰ ਦੀ ਹੋ ਚੁੱਕੀ ਹੈ।
ਜੀ
ਜੀ
ਜੀ ਪ੍ਰਭ, ਰਾਮਪੁਰਾ ਦੇ ਵਿੱਚ ਧਰਨੇ ਦੌਰਾਨ ਕਿਸਾਨਾਂ ਅਤੇ ਅਧਿਆਪਕਾਂ ਉੱਪਰ ਪੁਲਿਸ ਵੱਲੋਂ ਲਾਠੀਚਾਰਜ ਕੀਤਾ ਗਿਆ।
ਜੀ ਬਿਲਕੁਲ, ਅਧਿਆਪਕ ਦਰਅਸਲ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰੇ ਨੇ, ਜਿਸ ਤਰ੍ਹਾਂ ਕਿਸਾਨ ਉਤਰੇ ਸੀ। ਸੋ ਕਹਿ ਲਓ ਕਿ ਇੱਕ ਦੁੱਖ ਦੀ ਰਗ ਪਤਾ ਲੱਗ ਗਈ ਵੀ ਜੇ ਸਰਕਾਰ ਉੱਦਾਂ ਨਹੀਂ ਮੰਨਦੀ ਤਾਂ ਪ੍ਰੋਟੈਸਟ ਤਾਂ ਹੀਲਾ ਹੈ ਹੀ, ਸੜਕਾਂ ਤੇ ਉਤਰੋ।
ਹੂੰ ਜੀ
ਕਿਸਾਨਾਂ ਨੇ ਸਿਖਾਇਆ ਲੋਕਾਂ ਨੂੰ।
ਹੂੰ
ਅਜਿਹੇ ਦੇ ਵਿੱਚ ਜਦੋਂ ਡਾਂਗਾਂ ਵਰੀਆਂ ਮੁਲਾਜ਼ਮਾਂ ਦੇ ਉੱਪਰ, ਤਾਂ ਕਿਸਾਨ ਵੀ ਕਹਿੰਦੇ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਖੜੇ ਹਾਂ। ਸੋ ਜਦੋਂ ਇਹ ਸਾਰੀ ਜਾਣਕਾਰੀ ਜਿਹੜੀ ਮਿਲੀ ਹੈ ਕਿ ਬਰਖਾਸਤ ਅਧਿਆਪਕ ਸੀਗੇ, ਉਹ ਸਕੂਲ ਦੇ ਅੱਗੇ ਪ੍ਰੋਟੈਸਟ ਕਰ ਰਹੇ ਸੀ, ਜਿਹੜੇ ਕਿ ਆਦਰਸ਼ ਸਕੂਲ ਦੇ ਸੀਗੇ।
ਤਾਂ ਜਦੋਂ ਉਹਨਾਂ ਤੇ ਪੁਲਿਸ ਨੇ ਲਾਠੀਚਾਰਜ ਕੀਤਾ ਤਾਂ ਅਜਿਹੇ 'ਚ ਕਿਸਾਨ ਉਹਨਾਂ ਦੇ ਨਾਲ ਆ ਕੇ ਖੜੇ, ਤਾਂ ਉਹਨਾਂ ਨੇ ਨਾਲ ਕਿਸਾਨਾਂ ਤੇ ਵੀ ਲਾਠੀਚਾਰਜ ਕੀਤਾ।
ਹੂੰ
ਮਤਲਬ ਜਿਹੜਾ ਖਦੇੜਿਆ ਗਿਆ ਉਹ ਕਿਸਾਨਾਂ ਤੇ ਅਧਿਆਪਕਾਂ ਦੋਨਾਂ ਨੂੰ ਖਦੇੜਿਆ ਗਿਆ, ਪਰ ਸਾਥ ਇੱਕ ਦੂਜੇ ਦਾ ਨਹੀਂ ਛੱਡਿਆ।
ਜੀ
ਪਿੰਡ ਚਾਓ ਹੈ ਜਿਹੜਾ ਇਹ ਬਠਿੰਡੇ ਦੇ ਨੈਸ਼ਨਲ ਹਾਈਵੇ ਦੇ ਨੇੜੇ ਹੈ, ਰਾਮਪੁਰਾ ਦੇ ਬਿਲਕੁਲ ਨੇੜੇ, ਉੱਥੋਂ ਦੀ ਇਹ ਸਾਰੀ ਗੱਲਬਾਤ ਹੈ। ਆਦਰਸ਼ ਸਕੂਲ ਦੇ ਉਹ ਅਧਿਆਪਕ ਸਨ। ਸੋ ਅਜਿਹੇ ਦੇ ਵਿੱਚ ਦੇਖਿਆ ਜਾਵੇ ਤਾਂ ਜਿਹੜਾ ਆਦਰਸ਼ ਸਕੂਲ ਹੈ, ਜਿੰਨੀ ਕਿ ਮੇਰੀ ਜਾਣਕਾਰੀ ਹੈ, ਸੈਂਟਰ ਗਵਰਨਮੈਂਟ ਦੇ ਅੰਦਰ ਆਉਂਦਾ ਪ੍ਰਦੀਪ।
ਜੀ।
ਆਦਰਸ਼ ਪਬਲਿਕ ਸਕੂਲ ਹੈ, ਪੰਜਾਬ ਦੇ ਵਿੱਚ ਖੁੱਲੇ ਨੇ, ਸੀਬੀਐਸਈ ਬੋਰਡ ਹੈ, ਕਾਫੀ ਸਮਾਂ ਹੋ ਗਿਆ ਖੁੱਲਿਆਂ ਨੂੰ, ਪਰ ਉਹ ਸਾਰੇ ਦੇ ਸਾਰੇ ਸੈਂਟਰ ਦੇ ਅੰਡਰ ਨੇ। ਸੋ ਪੰਜਾਬ ਦੇ ਵਿੱਚੋਂ ਪ੍ਰਦਰਸ਼ਨ ਕਰ ਰਹੇ ਸੀ, ਪੰਜਾਬ ਦੀ ਸਰਕਾਰ ਦੇ ਮਤਲਬ ਕਿਸ ਤਰ੍ਹਾਂ, ਕਿਉਂਕਿ ਹੈ ਤਾਂ ਬਰਖਾਸਤੀ ਦਾ ਮਾਮਲਾ, ਬਰਖਾਸਤੀ ਦਾ ਮਾਮਲਾ ਪੂਰੀ ਡਿਟੇਲ ਹਾਲੇ ਤੱਕ ਸਾਹਮਣੇ ਨਹੀਂ ਆ ਪਈ ਵੀ ਪੰਜਾਬ ਸਰਕਾਰ ਨੇ ਕੀਤਾ ਸੀ ਉਹਨਾਂ ਨੂੰ, ਕਿਸ ਆਧਾਰ ਤੇ ਕੀਤਾ ਸੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਆਏਗੀ। ਪਰ ਇੱਥੇ ਇਹ ਗੱਲ ਕਾਫੀ ਐਗਜ਼ਾਮਪਲ ਸੈੱਟ ਹੋਈ ਹੈ ਵੀ ਕਿਸਾਨ ਹਰ ਜਗ੍ਹਾ ਤੇ ਜਾ ਕੇ ਨਾਲ ਖੜ ਰਹੇ ਨੇ। ਅੱਜ ਉਹ ਅਧਿਆਪਕਾਂ ਦੇ ਨਾਲ ਵੀ ਖੜੇ ਨੇ, ਕਿਉਂਕਿ ਅਧਿਆਪਕ ਬੇਸ ਨੇ ਸਾਡੇ ਸਮਾਜ ਦਾ।
ਜੀ
ਜੇ ਪੜ੍ਹਾਉਣਗੇ ਬੱਚਿਆਂ ਨੂੰ, ਵਧੀਆ ਟੀਚ ਕਰਨਗੇ, ਤਾਂ ਹੀ ਅੱਗੇ ਡਿਵੈਲਪਮੈਂਟ ਹੈ, ਤਾਂ ਹੀ ਅੱਗੇ ਅਸੀਂ ਵਿਕਾਸ ਹੈ ਜਿਹੜਾ ਉਹ ਵੇਖਣਾ ਹੈ। ਇਸ ਲਈ ਕਿਸਾਨ ਹਰ ਪੱਖੋਂ ਅਵੇਅਰ ਨੇ, ਕਿਹਨੂੰ ਕਿੱਥੇ ਨਹੀਂ ਸਾਥ ਦੇਣਾ, ਕਿਸ ਦਾ ਕਿੱਥੇ ਸਾਥ ਦੇਣਾ, ਇਸ ਪੱਖੋਂ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ।
ਜੀ
ਜੀ
ਜੀ ਪ੍ਰਭ, ਲੁਧਿਆਣਾ ਦੇ ਵਿੱਚ ਚੁਣਾਵੀ ਮਾਹੌਲ ਗਰਮਾਂਦਾ ਜਾ ਰਿਹਾ ਏ। ਇੱਕ ਪਾਸੇ ਗੁਰਪ੍ਰੀਤ ਗੋਗੀ ਦੇ ਜਾਣ ਤੋਂ ਬਾਅਦ ਜਦੋਂ ਉੱਥੇ ਸੀਟ ਤੇ ਚੋਣ ਦਾ ਐਲਾਨ ਹੁੰਦਾ ਏ ਤਾਂ ਆਮ ਆਦਮੀ ਪਾਰਟੀ ਵੱਲੋਂ ਜੋ ਹੈ ਆਪਣਾ ਆਗੂ, ਆਪਣਾ ਚਿਹਰਾ ਜੋ ਹੈ ਉਹ ਅਨਾਉਂਸ ਕਰ ਦਿੱਤਾ ਜਾਂਦਾ ਹੈ। ਪਰ ਹੁਣ ਭਰਤ ਭੂਸ਼ਣ ਆਸ਼ੂ ਜੋ ਨੇ ਕਾਂਗਰਸ ਤੋਂ ਸੀਨੀਅਰ ਆਗੂ ਨੇ, ਸਾਬਕਾ ਕੈਬਨਿਟ ਮੰਤਰੀ ਰਹੇ ਨੇ, ਉਹਨਾਂ ਨੂੰ ਵੀ ਟਿਕਟ ਦੇ ਦਿੱਤੀ ਗਈ ਹੈ। ਪ੍ਰਤਾਪ ਬਾਜਵਾ ਨੇ ਵਧਾਈ ਵੀ ਦਿੱਤੀ ਆਪਾਂ
ਜੀ ਬਿਲਕੁਲ, ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਨਾਮ ਤੇ ਮੋਹਰ ਹੈ ਜਿਹੜੀ ਲੱਗ ਚੁੱਕੀ ਹੈ। ਇਹਦੇ ਨਾਲ ਨਾ ਬੜੀਆਂ ਚੀਜ਼ਾਂ ਕਲੀਅਰ ਹੋਈਆਂ ਨੇ ਪ੍ਰਦੀਪ। ਜਦੋਂ ਪਿੱਛੇ ਜੇ ਰਵਨੀਤ ਬਿੱਟੂ ਭਾਜਪਾ ਦੇ ਵਿੱਚ ਗਏ ਸੀ ਤਾਂ ਉਦੋਂ ਬੜੀਆਂ ਇਹ ਵੀ ਅਫਵਾਹਾਂ ਉੱਡ ਰਹੀਆਂ ਸੀ ਹੁਣ ਅਗਲੀ ਵਾਰੀ ਭਾਰਤ ਭੂਸ਼ਣ ਆਸ਼ੂ ਦੀ ਹੋ ਸਕਦੀ ਹੈ, ਕਿਉਂਕਿ ਦੋਨਾਂ ਦੀ ਬਣਦੀ ਬਹੁਤ ਸੀ ਆਪਸ ਦੇ ਵਿੱਚ।
ਨੂੰ।
ਤਾਂ ਪਰ ਉਦੋਂ ਇਹੋ ਜਿਹਾ ਕੁਝ ਨਹੀਂ ਹੋਇਆ, ਤੇ ਜਿਸ ਤਰ੍ਹਾਂ ਲਗਾਤਾਰ ਭਾਰਤ ਭੂਸ਼ਣ ਆਸ਼ੂ ਦੇ ਉੱਪਰ ਕੇਸ ਚੱਲੇ, ਉਹ ਪਿੱਛੇ ਵੀ ਹਟਦੇ ਰਹੇ, ਸਿਆਸਤ ਤੋਂ ਥੋੜਾ ਜਿਹਾ ਕਿਨਾਰਾ ਵੀ ਵੱਟਿਆ ਉਹਨਾਂ ਨੇ, ਤਾਂ ਅਜਿਹੇ ਦੇ ਵਿੱਚ ਲੱਗ ਰਿਹਾ ਸੀ ਵੀ ਕੋਈ ਇਹੋ ਜਿਹੀ ਗੱਲ ਨਾ ਹੋ ਜੇ, ਪਰ ਨਹੀਂ, ਹੁਣ ਕਾਂਗਰਸ ਨੇ ਉਹਨਾਂ ਨੂੰ ਟਿਕਟ ਦੇ ਕੇ ਉਹਨਾਂ ਦੇ ਪੈਰ ਹੋਰ ਜਮਾਤੇ ਨੇ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ।
ਜੀ ਹੂੰ
ਸੋ ਤੁਹਾਨੂੰ ਦੱਸ ਦਈਏ ਕਿ ਭਰੋਸਾ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਜਤਾਇਆ ਕਾਂਗਰਸ ਨੇ। ਚਰਨਜੀਤ ਚੰਨੀ ਉਹਨਾਂ ਨੇ ਵੀ ਫੋਨ ਕੀਤਾ, ਪ੍ਰਤਾਪ ਬਾਜਵਾ ਉਹਨਾਂ ਨੇ ਵੀ ਫੋਨ ਕੀਤਾ, ਰਾਜਾ ਵੜਿੰਗ ਉਹਨਾਂ ਦੀ ਵੀ ਗੱਲ ਹੋਈ ਉਹਨਾਂ ਦੇ ਨਾਲ, ਤੇ ਪੂਰਾ ਉਹਨਾਂ ਨੂੰ ਕਿਹਾ ਵੀ ਤੁਸੀਂ ਜੰਮ ਕੇ ਡਟ ਕੇ ਮੈਦਾਨ ਦੇ ਵਿੱਚ ਖੜੇ ਰਹੋ। ਦੂਜੇ ਪਾਸੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਅਰੋੜਾ ਸਾਹਿਬ ਨੇ, ਮੁਕਾਬਲਾ ਇਹਨਾਂ ਦੇ ਵਿੱਚ ਵੀ ਹੈ, ਪਰ ਇਸ ਦੇ ਵਿੱਚ ਜੇ ਧਿਰ ਦੀ ਗੱਲ ਕਰੀਏ ਤਾਂ ਬੀਜੇਪੀ ਦੀ, ਉਹਨਾਂ ਨੇ ਹਾਲੇ ਤੱਕ ਆਪਣੇ ਪੱਤੇ ਨਹੀਂ ਖੋਲੇ, ਕਿਉਂਕਿ ਉਹ ਵੀ ਦੇਖਣਾ ਚਾਹੁੰਦੇ ਆ ਕਿ ਪਹਿਲਾਂ ਸਾਹਮਣੇ ਵਾਲੇ ਪੱਤੇ ਖੋਲ ਦੇਣ ਸਾਰੇ, ਫਿਰ ਦੇਖਦੇ ਆ ਕਿਵੇਂ ਕਰਨਾ ਹੈ।
ਜੀ,
ਸੋ ਪੱਤੇ ਹੁਣ ਜਿੱਥੇ ਕਾਂਗਰਸ ਆਮ ਆਦਮੀ ਪਾਰਟੀ ਦੇ ਖੁੱਲ ਗਿਆ, ਤਾਂ ਅਜਿਹੇ ਦੇ ਵਿੱਚ ਭਾਜਪਾ ਹੁਣ ਕਿਹੜੇ ਉਮੀਦਵਾਰ ਨੂੰ ਖੜਾ ਕਰਦੀ ਹੈ, ਬਹੁਤ ਜ਼ਰੂਰੀ ਹੈ, ਕਿਉਂਕਿ ਇਹਦਾ ਪ੍ਰੈਕਟੀਕਲ ਦੇਖਿਆ ਜਾਵੇ ਤਾਂ ਤੁਸੀਂ ਇਹ ਦੇਖੋ ਪ੍ਰਦੀਪ, ਕਾਰੋਬਾਰੀਆਂ ਦਾ ਸ਼ਹਿਰ ਹੈ ਲੁਧਿਆਣਾ, ਸਭ ਤੋਂ ਜ਼ਿਆਦਾ ਕਾਰੋਬਾਰ ਹੈ ਜਿਹੜੇ ਉਹ ਲੁਧਿਆਣਾ ਸ਼ਹਿਰ ਦੇ ਵਿੱਚ ਹੈ, ਪੰਜਾਬ ਦੇ ਬਿਨਾਂ ਸ਼ੱਕ।
ਹੂੰ ਜੀ ਜੀ।
ਤਾਂ ਅਜਿਹੇ ਦੇ ਵਿੱਚ ਜ਼ਿਆਦਾਤਰ ਜਿਹੜੇ ਕਾਰੋਬਾਰੀ ਨੇ ਉਹ ਕਿਤੇ ਨਾ ਕਿਤੇ ਭਾਜਪਾ ਦੇ ਹੱਕ 'ਚ ਭੁਗਤਦੇ ਨੇ, ਕਿਉਂਕਿ ਕਾਰੋਬਾਰੀਆਂ ਨੂੰ ਬਹੁਤ ਸਪੋਰਟ ਕਰਦੀ ਹੈ ਭਾਜਪਾ ਖੁੱਲ੍ਹ ਕੇ।
ਹੂੰ ਜੀ
ਤਾਂ ਅਜਿਹੇ ਦੇ ਵਿੱਚ ਹੁਣ ਭਾਜਪਾ ਕਿਸੇ ਕਾਰੋਬਾਰੀ ਨੂੰ ਟਿਕਟ ਦਿੰਦੀ ਹੈ ਜਾਂ ਭਾਜਪਾ ਕਿਸੇ ਐਸੇ ਕੈਂਡੀਡੇਟ ਨੂੰ ਟਿਕਟ ਦਿੰਦੀ ਹੈ ਜਿਨ੍ਹਾਂ ਦਾ ਕਾਰੋਬਾਰੀਆਂ ਨਾਲ ਬਹੁਤ ਗੂੜਾ ਰਿਸ਼ਤਾ ਹੈ, ਇਹ ਦੇਖਣਾ ਹੋਏਗਾ।
ਹੂੰ ਜੀ,
ਪਰ ਇਹਨਾਂ ਸਾਰਿਆਂ ਦੇ ਵਿੱਚ ਮੁੜ ਕੁੜ ਕੇ ਸੂਈ ਆ ਜਾਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਅਕਾਲੀ ਦਲ ਕਿੱਥੇ ਆ।
ਹੂੰ
ਅਕਾਲੀ ਦਲ ਨੇ ਅਨਾਉਂਸ ਜ਼ਰੂਰ ਕੀਤਾ ਕਿ ਅਸੀਂ ਲੁਧਿਆਣਾ ਚੋਣ ਲੜਾਂਗੇ। ਲੁਧਿਆਣਾ ਚੋਣ ਹੁਣ ਸਵਾਲ ਤਾਂ ਵੱਡਾ ਇਹ ਖੜਾ ਹੁੰਦਾ ਕਿ ਕਿਹੜਾ ਪੱਖ ਲੜੇਗਾ, ਸੁਖਬੀਰ ਬਾਦਲ ਉਹਨਾਂ ਦਾ ਪੱਖ ਲੜੇਗਾ, ਜਿਹੜੇ ਬਾਗੀ ਹੋਏ ਨੇ ਉਹਨਾਂ ਦਾ ਪੱਖ ਲੜੇਗਾ, ਜਾਂ ਫਿਰ ਭਰਤੀ ਤਾਂ ਹਾਲੇ ਚੱਲ ਰਹੀ ਹੈ, ਉਹਨਾਂ ਭਰਤੀਆਂ ਦੇ ਵਿੱਚੋਂ ਕੀ ਨਵਾਂ ਨਿਕਲੇਗਾ ਜਾਂ ਕੋਈ ਉਹ ਬੰਦਾ ਲੜੇਗਾ।
ਹੂੰ ਜੀ, ਹੂੰ ਹੂੰ ਹੂੰ
ਇਸ ਕਰਕੇ ਅਕਾਲੀ ਦਲ ਹਜੇ ਬਿਲਕੁਲ ਹੀ ਉਸ ਲਕੀਰ ਤੇ ਹੈ, ਪਤਾ ਨਹੀਂ ਕਦੋਂ ਕਹਦੇ ਵੀ ਅਸੀਂ ਨਹੀਂ ਲੜਾਂਗੇ।
ਜੀ।
ਇਸ ਲਈ ਸਥਿਤੀ ਵਿੱਚ ਵਿਚਾਲੇ ਆ। ਪਰ ਹੁਣ ਭਾਜਪਾ ਦੇ ਕੈਂਡੀਡੇਟ ਤੇ ਨਿਗਾਹ ਟਿਕੀ ਹੋਈ ਆ। ਭਾਜਪਾ ਕੈਂਡੀਡੇਟ ਜਦੋਂ ਅਨਾਉਂਸ ਕਰੇਗਾ ਫਿਰ ਪਤਾ ਲੱਗੇਗਾ ਵੀ ਇਹ ਮੁਕਾਬਲਾ ਦੋ ਪਾਸਾ ਹੈ ਜਾਂ ਤਿਕੋਣਾ ਹੋ ਗਿਆ, ਕਿਉਂਕਿ ਜਿਸ ਤਰ੍ਹਾਂ ਕਿਸਾਨਾਂ ਦੇ ਉੱਪਰ ਜਦੋਂ ਲਾਠੀਚਾਰਜ ਕਰਕੇ ਉਹਨਾਂ ਨੂੰ ਉਠਾਇਆ ਗਿਆ, ਉਦੋਂ ਵੀ ਇਹ ਮੁੱਦਾ ਵੱਡਾ ਰਿਹਾ ਕਿ ਲੁਧਿਆਣਾ ਚੋਣ ਹੈ, ਕਾਰੋਬਾਰੀਆਂ ਦਾ ਸ਼ਹਿਰ ਹੈ, ਕਾਰੋਬਾਰੀਆਂ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਹੈ ਸ਼ੰਭੂ ਬੰਦ ਕੀਤੇ ਦਾ।
ਹੂੰ ਜੀ।
ਇਸ ਲਈ ਲੁਧਿਆਣਾ ਦੇ ਕਾਰੋਬਾਰੀਆਂ ਨੂੰ ਖੁਸ਼ ਕਰਨ ਲਈ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਹੈ।
ਹੂੰ
ਹੁਣ ਦੇਖਣਾ ਇਹ ਹੋਊਗਾ ਕਿ ਕਾਰੋਬਾਰੀ ਸਰਕਾਰ ਨੂੰ ਖੁਸ਼ ਕਰਦੇ ਨੇ ਕਿ ਨਹੀਂ ਕਰਦੇ।
ਜੀ।
ਸੋ ਦੇਖੋ ਕੀ ਬਣਦਾ। ਪਰ ਭਾਰਤ ਭੂਸ਼ਣ ਆਸ਼ੂ ਨੇ ਜਿਹੜੇ ਉਹ ਮੈਦਾਨ 'ਚ ਨੇ, ਅਰੋੜਾ ਸਾਹਿਬ ਮੈਦਾਨ ਦੇ ਵਿੱਚ ਨੇ। ਭਾਰਤ ਭੂਸ਼ਣ ਆਸ਼ੂ ਉਹਨਾਂ ਦੀ ਹਿਸਟਰੀ ਕਾਫੀ ਲੰਬੀ ਹੈ। ਜੇ ਗੱਲ ਕਰੀਏ ਤਾਂ ਪਿੱਛੇ ਜੇ ਮਨੀ ਲਾਂਡਰਿੰਗ ਵਰਗੇ ਕਈ ਕੇਸਾਂ ਦੇ ਵਿੱਚ ਫਸੇ, ਕਈਆਂ ਦੇ ਵਿੱਚੋਂ ਨਿਕਲੇ ਵੀ, ਕੋਰਟ ਨੇ ਵੀ ਰਾਹਤ ਦਿੱਤੀ ਉਹਨਾਂ ਨੂੰ।
ਹੂੰ
ਸੋ ਜਦੋਂ ਕੋਰਟ ਨੇ ਰਾਹਤ ਦਿੱਤੀ ਉਦੋਂ ਕਿਤੇ ਨਾ ਕਿਤੇ ਤੁਹਾਡੀ ਛਵੀ ਹੋਰ ਜ਼ਿਆਦਾ ਸਾਫ਼ ਹੋ ਜਾਂਦੀ ਹੈ, ਫਿਰ ਤਾਂ ਤੁਹਾਡਾ ਲੋਕਾਂ ਦਾ ਜਿਹੜਾ ਭਰੋਸਾ ਤੁਹਾਡੇ ਤੇ ਹੋਰ ਵੱਧ ਜਾਂਦਾ ਹੈ।
ਜੀ ਜੀ
ਸੋ ਹੁਣ ਦੇਖਦੇ ਹਾਂ ਕੀ ਕਮਾਲ ਦਿਖਾਉਂਦੇ ਨੇ ਭਾਰਤ ਭੂਸ਼ਣ ਆਸ਼ੂ। ਜੀ
ਜੀ ਪ੍ਰਭ, ਅਗਰ ਗੱਲ ਕਰੀਏ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ, ਉਹਨਾਂ ਵੱਲੋਂ ਪੈਦਲ ਯਾਤਰਾ ਕੀਤੀ ਜਾ ਰਹੀ ਹੈ, ਤਾਂ ਤਿੰਨ ਤਰੀਕ ਨੂੰ ਇਹ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ ਤੇ ਅੱਜ ਗੁਰੂ ਕੀ ਨਗਰੀ ਇਹ ਪੈਦਲ ਯਾਤਰਾ ਪਹੁੰਚੀ ਹੈ ਤੇ ਉਹੀ ਗੱਲ ਕਿ ਨਸ਼ਿਆਂ ਦੇ ਖਾਤਮੇ ਨੂੰ ਲੈ ਕੇ ਸੁਨੇਹਾ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸਾਹਿਤਕਾਰ, ਵਿਦਿਆਰਥੀ, ਖਿਡਾਰੀ ਉਹਨਾਂ ਦੇ ਨਾਲ, ਉਹਨਾਂ ਦੇ ਕਦਮ ਦੇ ਨਾਲ ਕਦਮ ਮਿਲਾ ਕੇ ਚੱਲਦੇ ਨਜ਼ਰ ਆ ਰਹੇ ਨੇ।
ਜੀ ਬਿਲਕੁਲ। ਸੋ ਰਾਜਪਾਲ ਨੇ ਜਿਹੜੇ ਗੁਲਾਬ ਚੰਦ ਕਟਾਰੀਆ, ਉਹਨਾਂ ਦੇ ਇਸ ਯਾਤਰਾ ਦਾ ਅੱਜ ਤੀਸਰਾ ਦਿਨ ਹੈ, ਦੋ ਦਿਨ ਹੋ ਗਏ ਨੇ, ਤਿੰਨ, ਚਾਰ, ਤਰੀਕ ਨੂੰ ਵੀ ਉਹਨਾਂ ਨੇ ਕੀਤੀ ਸੀ ਤੇ ਅੱਜ ਪੰਜ ਤਰੀਕ ਨੂੰ ਵੀ ਉਹਨਾਂ ਵੱਲੋਂ ਇਹ ਜੋ ਯਾਤਰਾ ਕੀਤੀ ਜਾ ਰਹੀ ਹੈ।
ਜੀ
ਇਸ ਯਾਤਰਾ ਦਾ ਇਫੈਕਟ ਜੇ ਗੱਲ ਕਰੀਏ ਤਾਂ ਜਿਹੜੇ ਇਸ ਚੀਜ਼ ਨੂੰ ਮਾੜਾ ਨਹੀਂ ਸਮਝਦੇ, ਦੇਖੋ ਉਹਨਾਂ ਤੇ ਤਾਂ ਪੈਣ ਨਹੀਂ ਵਾਲਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਜੀ,
ਪਰ ਹਾਂ, ਜਿਹੜੇ ਲੋਕ ਨਸ਼ਿਆਂ ਦੇ ਖਿਲਾਫ ਨੇ, ਇਹ ਚੀਜ਼ ਜ਼ਰੂਰ ਪਤਾ ਲੱਗੇਗੀ ਕਿੰਨੇ ਕੁ ਖਿਲਾਫ ਨੇ, ਕਿਉਂਕਿ ਉਹ ਬਾਹਰ ਵੀ ਨਿਕਲਣਗੇ, ਉਹ ਰਾਜਪਾਲ ਸਾਹਿਬ ਨੂੰ ਮਿਲਣਗੇ ਵੀ, ਗੱਲਬਾਤ ਵੀ ਕਰਨਗੇ, ਨਾਲ ਵੀ ਦੋ ਚਾਰ ਕਿਲੋਮੀਟਰ ਤੁਰਨਗੇ।
ਹੂੰ ਜੀ।
ਸੋ ਇਹਦੇ ਨਾਲ ਇਹ ਬਹੁਤ ਵੱਡੇ ਪੱਧਰ ਤੇ ਸਾਬਿਤ ਹੋ ਜਾਏਗਾ ਕਿ ਜੇ ਲੋਕ ਚਾਹੁੰਦੇ ਨੇ ਸਮਾਜ ਤੋਂ ਨਸ਼ਾ ਖਤਮ ਹੋਵੇ ਤਾਂ ਲੋਕ ਨਾਲ ਵੀ ਚੱਲ ਰਹੇ ਨੇ, ਕਿਉਂਕਿ ਵਾਰ-ਵਾਰ ਰਾਜਪਾਲ ਸਾਹਿਬ ਇਹ ਵੀ ਇਹੀ ਕਹਿ ਰਹੇ ਨੇ, ਕਹਿੰਦੇ ਕਿ ਤੁਸੀਂ ਨਿਕਲੋ ਘਰਾਂ ਤੋਂ, ਸਾਡੇ ਨਾਲ ਤੁਰੋ ਤਾਂ ਕਿ ਅਸੀਂ ਦੱਸ ਸਕੀਏ ਕਿ ਲਹਿਰ ਕਿੱਡੀ ਵੱਡੀ ਹੈ।
ਹੂੰ ਹੂੰ
ਉਹ ਕਹਿੰਦੇ ਮੈਂ ਵਾਰ-ਵਾਰ ਅਪੀਲ ਕਰਦਾ ਕਿ ਇਸ ਲਹਿਰ ਨੂੰ ਅਸੀਂ ਇਹ ਨਾ ਕਹੀਏ ਵੀ ਹਾਂ ਤਿੰਨ ਦਿਨ ਦੀ ਯਾਤਰਾ ਸੀ, ਖਤਮ ਹੋਈ, ਲਹਿਰ ਖਤਮ ਹੋ ਗਈ। ਨਹੀਂ, ਕਹਿੰਦੇ ਲਹਿਰ ਨੂੰ ਅਸੀਂ ਵੱਡੀ ਬਣਾਵਾਂਗੇ। ਇੱਕ ਪਾਸੇ ਤਾਂ ਇਹ ਹੈ ਕਿ ਰਾਜਪਾਲ ਸਾਹਿਬ ਲੱਗੇ ਹੋਏ ਨੇ, ਦੂਜੇ ਪਾਸੇ ਚਿੱਟਾ ਕੁਈਨ ਵੀ ਹੈਗੇ ਨੇ ਸਾਡੇ ਬਠਿੰਡੇ ਵਾਲੇ, ਲਗਾਤਾਰ ਉਹ ਵੀ ਸਰਗਰਮੀਆਂ ਦਾ ਹਿੱਸਾ ਨੇ।
ਜੀ। ਹੂੰ
ਸੋ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਕੋਰਟ ਦੇ ਬਾਹਰ ਵੀ ਕਹਿੰਦੇ ਕਾਫੀ ਹੰਗਾਮਾ ਹੰਗੂਮਾ ਕੀਤਾ, ਉਸ ਤੋਂ ਬਾਅਦ ਅਗਲੀ ਗੱਲ ਕਰੀਏ ਤਾਂ ਹੁਣ ਕਹਿੰਦੇ ਉਹ ਮੰਨ ਵੀ ਨਹੀਂ ਰਹੇ, ਫੜਿਆ ਵੀ ਗਿਆ, ਮੰਨ ਵੀ ਨਹੀਂ ਰਹੇ।
ਹੂੰ ਜੀ।
ਸੋ ਸਵਾਲ ਤਾਂ ਇਹ ਵੀ ਉੱਠ ਰਹੇ ਨੇ, ਕਹਿੰਦੇ ਸ਼ਹਿ ਕਿਹਦੀ ਹੈ, ਕਿਉਂਕਿ ਆਪਾਂ ਨੂੰ ਵੀ ਪਤਾ ਹੈ ਪ੍ਰਦੀਪ, ਇੰਨਾ ਵੱਡੇ ਪੱਧਰ ਤੇ ਜੇ ਤੁਸੀਂ ਲੱਗੇ ਹੋਵੋ ਲਗਾਤਾਰ ਕੋਈ ਗਲਤ ਕੰਮ ਕਰਨ ਦਾ, ਤੁਸੀਂ ਬਿਨਾਂ ਸ਼ਹਿ ਤੋਂ ਨਹੀਂ ਕਰ ਸਕਦੇ।
ਹੂੰ ਹੂੰ
ਹੁਣ ਇਹਦੇ ਵਿੱਚ ਕਈ ਪੀਸੀਐਸ ਤੇ ਆਈਏਐਸ ਅਧਿਕਾਰੀਆਂ ਦੇ ਨਾਮ ਵੀ ਆ ਰਹੇ ਨੇ, ਜੇ ਉਹਨਾਂ ਦੇ ਆ ਰਹੇ ਨੇ ਤਾਂ ਸੁਭਾਵਿਕ ਗੱਲ ਹੈ ਨਾਮ ਸਿਆਸਤਦਾਨਾਂ ਦੇ ਵੀ ਆਉਣੇ ਨੇ।
ਜੀ। ਜੀ।
ਸੋ ਅਜਿਹੇ ਦੇ ਵਿੱਚ ਹੁਣ ਇੱਕ ਮੂੰਹ ਜੇ ਖੁੱਲਦਾ ਤੇ ਫਿਰ ਉਹ ਮੂੰਹ ਕਿੰਨਿਆਂ ਨੂੰ ਖਾਂਦਾ, ਇਹ ਸਮਾਂ ਦੱਸੇਗਾ।
ਹੂੰ ਜੀ।
ਪਰ ਜਿਹੜੇ ਕਟਾਰੀਆ ਸਾਹਿਬ ਦਾ ਜਿਸ ਤਰ੍ਹਾਂ ਦਾ ਪੰਜਾਬ ਨੂੰ ਲੈ ਕੇ ਰਿਸਪੌਂਸ ਹੈ ਪ੍ਰਦੀਪ, ਉਹ ਬਹੁਤ ਵਧੀਆ ਹੈ, ਕਿਉਂਕਿ ਪਿਛਲੇ ਰਾਜਪਾਲ ਸਾਹਿਬ ਦੀ ਤਾਂ ਬਣੀ ਨਹੀਂ ਸੀ ਸਰਕਾਰ ਨਾਲ, ਨਾ ਬਣੀ, ਨਾ ਅਸੀਂ ਕੰਮ ਕਰਨ ਦਿੱਤਾ, ਨਾ ਅਸੀਂ ਕਰਨਾ।
ਹੂੰ ਜੀ। ਹੂੰ
ਸੋ ਅਜਿਹੇ ਦੇ ਵਿੱਚ ਇਹਨਾਂ ਦਾ ਜੋ ਰਿਸਪੌਂਸ ਹੈ ਉਸ ਨੂੰ ਲੈ ਕੇ ਕਾਫੀ ਪੋਜ਼ਿਟਿਵਿਟੀ ਆਉਂਦੀ ਹੈ। ਉਮੀਦ ਹੈ ਵੀ ਇਸੇ ਤਰ੍ਹਾਂ ਹੀ ਲੱਗੇ ਰਹਿਣਗੇ। ਜੀ
ਜੀ। ਪ੍ਰਭ, ਅਸਦ ਉਦੀਨ ਓਵੈਸੀ ਨੇ ਉਹਨਾਂ ਨੇ ਵਕਫ ਬਿੱਲ ਤੇ ਆਪਣਾ ਗੁੱਸਾ ਕੱਢਿਆ ਹੈ, ਬਿੱਲ ਹੀ ਪਾੜ ਦਿੱਤਾ ਹੈ।
ਜੀ ਬਿਲਕੁਲ, ਓਵੈਸੀ ਨੇ ਜਿਹੜੇ ਉਹ ਵੱਡੇ ਲੀਡਰ ਨੇ, ਪੁਰਾਣੇ ਲੀਡਰ ਨੇ ਤੇ ਲਗਾਤਾਰ ਵਿਚਰਦੇ ਰਹਿੰਦੇ ਨੇ ਸੰਸਦ ਦੇ ਵਿੱਚ।
ਜੀ।
ਸੋ ਅਜਿਹੇ ਦੇ ਵਿੱਚ ਜਿਹੜਾ ਹੁਣ ਨਵਾਂ ਲੋਕ ਸਭਾ ਦੇ ਵਿੱਚ ਬਿੱਲ ਪਾਸ ਹੋਇਆ ਵਕਫ ਸੋਧ ਬਿੱਲ, ਉਹਦੇ ਤੇ ਚਰਚਾ ਚੱਲ ਰਹੀ ਹੈ। ਜਿਹੜੀ ਪਾਰਟੀ ਹੈ, ਮੌਜੂਦਾ ਸਰਕਾਰ ਹੈ, ਉਸ ਨੂੰ ਚੰਗਾ ਦੱਸ ਰਹੀ ਹੈ ਤੇ ਸਵਾਲ ਇਹ ਹੈ ਵੀ ਜਿਨ੍ਹਾਂ ਵਾਸਤੇ ਬਣਾਇਆ ਗਿਆ ਉਹ ਸਾਰੇ ਮਾੜਾ ਦੱਸ ਰਹੇ ਨੇ।
ਜੀ।
ਮੁਸਲਿਮ ਕਮਿਊਨਿਟੀ ਦੇ ਜਿੰਨੇ ਪੜ੍ਹੇ ਲਿਖੇ ਲੋਕ ਨੇ ਜਾਂ ਜਿੰਨੇ ਲੀਡਰ ਨੇ ਜਾਂ ਜਿੰਨੀਆਂ ਸੰਸਥਾਵਾਂ ਬਣੀਆਂ ਹੋਈਆਂ, ਸਾਰੀਆਂ ਦੀਆਂ ਸਾਰੀਆਂ ਇਸ ਨੂੰ ਮਾੜਾ ਦੱਸ ਰਹੀਆਂ ਨੇ ਤੇ ਕਹਿ ਰਹੀਆਂ ਨੇ ਕਿ ਘੱਟ ਗਿਣਤੀਆਂ ਲਈ ਇਹ ਬਹੁਤ ਖਤਰਨਾਕ ਸਾਬਿਤ ਹੋਏਗਾ।
ਜੀ।
ਹੁਣ ਅਜਿਹੇ ਦੇ ਵਿੱਚ ਲੰਬੀ ਬਹਿਸਬਾਜ਼ੀ ਚੱਲੀ ਤਾਂ ਜਿਹੜੇ ਓਵੈਸੀ ਨੇ A A I M I M ਦੇ ਨੇਤਾ ਨੇ, ਸੋ ਅਜਿਹੇ ਦੇ ਵਿੱਚ ਉਹਨਾਂ ਨੇ ਕਾਪੀ ਪਾੜੀ, ਅੰਦਰ ਆਪਦਾ ਵਿਰੋਧ ਹੈ ਜਿਹੜਾ ਉਹ ਜ਼ਾਹਿਰ ਕੀਤਾ ਵੀ ਮੈਂ ਇਹਦੇ ਖਿਲਾਫ ਹਾਂ ਸਖਤ।
ਹੂੰ
ਤਾਂ ਅਜਿਹੇ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ, ਕਹਿੰਦੇ ਕਿ ਸੰਸਦ ਦੀ ਮਰਿਆਦਾ ਦੇ ਬਾਹਰ ਹੈ, ਤੁਸੀਂ ਅਜਿਹੀਆਂ ਚੀਜ਼ਾਂ ਨਹੀਂ ਕਰ ਸਕਦੇ।
ਜੀ।
ਕਿਉਂਕਿ ਸੰਸਦ ਦੀਆਂ ਕੁਝ ਮਰਿਆਦਾਵਾਂ ਨੇ, ਤੁਸੀਂ ਵਾਕਆਊਟ ਕਰ ਸਕਦੇ ਹੋ, ਬਟ ਇਸ ਤਰ੍ਹਾਂ ਪੇਪਰ ਪਾੜਨੇ ਜਾਂ ਕਿਸੇ ਦੇ ਉੱਪਰ ਪੇਪਰ ਸੁੱਟ ਦੇਣੇ, ਇਹ ਚੀਜ਼ਾਂ ਨੇ ਜਿਹੜੀਆਂ ਸੰਸਦ ਦੇ ਰੂਲ ਰੈਗੂਲੇਸ਼ਨ 'ਚ ਨਹੀਂ ਆਉਂਦੀਆਂ।
ਜੀ।
ਹਾਂ, ਇਹਦੇ ਲਈ ਕੋਈ ਬਹੁਤ ਕਠੋਰ ਸਜ਼ਾ ਨਹੀਂ ਹੈ ਵੀ ਹਾਂ ਕਿਸੇ ਨੂੰ ਕਹਿ ਤਾ ਵੀ ਤੈਨੂੰ ਜੇਲ੍ਹ ਕਰ ਦਾਂਗੇ, ਇਦਾਂ ਦਾ ਕੁਝ ਨਹੀਂ ਹੈ, ਪਰ ਕਾਨੂੰਨ ਦੇ ਮੁਤਾਬਕ ਕੁਝ ਨਾ ਕੁਝ ਸਖਤੀਆਂ ਵਰਤੀਆਂ ਜਾਣਗੀਆਂ। ਹੋ ਸਕਦਾ ਉਹਨਾਂ ਨੂੰ ਕੁਝ ਦਿਨ ਲਈ ਕਹਿ ਦਿੱਤਾ ਜਾਵੇ ਵੀ ਤੁਸੀਂ ਸੰਸਦ 'ਚ ਦਾਖਲ ਨਹੀਂ ਹੋ ਸਕਦੇ, ਇੰਨੇ ਦਿਨਾਂ ਦੀ ਪਾਬੰਦੀ ਹੈ, ਜਾਂ ਆਉਣ ਵਾਲੇ ਸੈਸ਼ਨ ਦੇ ਵਿੱਚ ਇਹੋ ਜਿਹਾ ਕੁਝ ਜਿਹੜਾ ਉਹ ਕੀਤਾ ਜਾ ਸਕਦਾ।
ਜੀ। ਜੀ।
ਪਰ ਹਾਂ, ਜਿਸ ਤਰ੍ਹਾਂ ਦਾ ਉਹਨਾਂ ਦਾ ਗੁੱਸਾ ਸੀਗਾ ਉਸ ਤੋਂ ਸਾਫ਼ ਜ਼ਾਹਿਰ ਹੁੰਦਾ, ਕਿਉਂਕਿ ਓਵੈਸੀ ਨੇ ਨਾ ਤਾਂ ਉਹ ਨਵੇਂ ਲੀਡਰ ਨੇ, ਨਾ ਉਹ ਕੋਈ ਇਸ ਤਰ੍ਹਾਂ ਦੇ ਲੀਡਰ ਨੇ ਜਿਨ੍ਹਾਂ ਨੂੰ ਸਮਝ ਨਹੀਂ, ਉਮਰ ਵੀ ਬਹੁਤ ਹੈ, ਤਜਰਬਾ ਵੀ ਬਹੁਤ ਹੈ, ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ ਨੇ, ਸੋ ਹਰ ਇੱਕ ਚੀਜ਼ ਦੀ ਉਹਨਾਂ ਨੂੰ ਸਮਝ ਹੈ।
ਹੂੰ ਹੂੰ ਜੀ। ਹੂੰ
ਜੇ ਉਹ ਵਿਰੋਧ ਕਰ ਰਹੇ ਨੇ ਤਾਂ ਉਸ ਚੀਜ਼ ਨੂੰ ਸਮਝਣ ਦੀ ਜ਼ਰੂਰਤ ਹੈ। ਵੈਸੇ ਵੀ ਪ੍ਰਦੀਪ, ਜਿਹੜੀ ਇਹ ਸਰਕਾਰ ਹੈ ਨਾ, ਭਾਜਪਾ ਸਰਕਾਰ, ਇਹ ਸਾਰਾ ਕੁਝ ਆਪਦੇ ਹਿਸਾਬ ਨਾਲ ਦੇਖਦੀ ਹੈ ਵੀ ਠੀਕ ਕੀ ਹੈ।
ਹੂੰ ਜੀ।
ਤੁਸੀਂ ਕਿਸਾਨਾਂ ਦੇ ਕਾਲੇ ਕਾਨੂੰਨ ਕਿਸਾਨਾਂ ਵਾਸਤੇ ਬਣਾਏ, ਤੁਸੀਂ ਕਿਸਾਨਾਂ ਨੂੰ ਨਹੀਂ ਪੁੱਛਿਆ।
ਹੂੰ
ਤੁਸੀਂ ਘੱਟ ਗਿਣਤੀਆਂ ਲਈ ਕੋਈ ਬਿੱਲ ਲਿਆ ਰਹੇ ਹੋ, ਤੁਸੀਂ ਨਹੀਂ ਪੁੱਛ ਰਹੇ।
ਹੂੰ
ਤੁਸੀਂ ਕਿਸੇ ਵੀ ਚੀਜ਼ 'ਚ ਚੇਂਜ ਕਰਨਾ ਹੈ, ਕਿਸੇ ਵੀ ਬਿੱਲ ਦੇ ਵਿੱਚ ਕਰਨਾ ਹੈ, ਕਿਸੇ ਸੰਵਿਧਾਨ 'ਚ ਕਰਨਾ ਹੈ ਜਾਂ ਕਿਸੇ ਧਾਰਾਵਾਂ 'ਚ ਕਰਨਾ ਹੈ, ਜਿਹੜੇ ਉਸ ਨਾਲ ਰਿਲੇਟਡ ਲੋਕ ਨੇ, ਜਿਨ੍ਹਾਂ ਨੂੰ ਉਹਦਾ ਫਰਕ ਪੈਣਾ ਪੋਜ਼ਿਟਿਵ ਨੈਗੇਟਿਵ, ਉਹ ਨਹੀਂ ਤੁਸੀਂ ਪੁੱਛਣਾ।
ਹੂੰ ਜੀ, ਜੀ। ਹੂੰ
ਤੁਸੀਂ ਕਿਹਾ ਵੀ ਸਾਡਾ ਦਿਲ ਕਰ ਰਿਹਾ, ਸਾਨੂੰ ਠੀਕ ਲੱਗ ਰਿਹਾ, ਅਸੀਂ ਤਾਂ ਇਦਾਂ ਹੀ ਕਰਨਾ।
ਜੀ।
ਸੋ ਉਹੀ ਹਾਲ ਇਸ ਬਿੱਲ ਦੇ ਵਿੱਚ ਹੋਇਆ। ਹਾਲਾਂਕਿ ਇਸ ਨੂੰ ਲੈ ਕੇ ਇੱਕ ਜਿਹੜੀ ਜਥੇਬੰਦੀ ਹੈ ਮੁਸਲਿਮ ਲੀਗ ਦੀ, ਉਹ ਮਿਲੀ ਹੈਗੀ ਆਪਣੇ ਨਵੇਂ ਜਥੇਦਾਰ ਸਾਹਿਬ ਨੇ ਜੋ ਗੜਗੱਜ ਸਾਹਿਬ, ਉਹਨਾਂ ਨੂੰ ਮਿਲੇ ਨੇਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਮੀਦ ਇਹ ਵੀ ਜਤਾਈ ਜਾ ਰਹੀ ਹੈ ਵੀ ਇਸ ਨੂੰ ਲੈ ਕੇ ਸੰਭਾਵਨਾਵਾਂ ਨੇ ਵੀ ਵਿਚਾਰ ਚਰਚਾ ਖੁੱਲੀ ਹੋਏਗੀ, ਕਿਉਂਕਿ ਜਿਹੜਾ ਉਹ ਗਰੁੱਪ ਹੈ, ਜਿਹੜੀ ਉਹ ਜਥੇਬੰਦੀ ਹੈ ਮੁਸਲਿਮ, ਉਹ ਸਪੈਸ਼ਲ ਦਿੱਲੀ ਤੋਂ ਚੱਲ ਕੇ ਮਿਲਣ ਆਏ ਨੇ ਅੰਮ੍ਰਿਤਸਰ ਸਾਹਿਬ, ਜਿੱਥੇ ਮੁਲਾਕਾਤ ਹੋਈ ਹੈ।
ਜੀ,
ਸੋ ਅਜਿਹੇ ਦੇ ਵਿੱਚ ਗੜਗੱਜ ਸਾਹਿਬ ਨੇ ਬਹੁਤ ਹੀ ਪੋਜ਼ਿਟਿਵ ਤਰੀਕੇ ਦੇ ਨਾਲ ਉਹਨਾਂ ਨੂੰ ਕਿਹਾ ਵੀ ਆਪਾਂ ਹਰ ਇੱਕ ਤਰ੍ਹਾਂ ਦੀ ਵਿਚਾਰ ਚਰਚਾ ਲਈ ਬੈਠਾਂਗੇ, ਗੱਲਬਾਤ ਕਰਾਂਗੇ, ਕਿਉਂਕਿ ਸਿੱਖ ਤੇ ਮੁਸਲਿਮ ਦੋ ਘੱਟ ਜਿਹੜੇ ਗਿਣਤੀ ਕਮਿਊਨਿਟੀ ਹੈ, ਤਾਂ ਅਜਿਹੇ ਦੇ ਵਿੱਚ ਇਹੋ ਜਿਹੇ ਵੱਡੇ ਜੋ ਲੀਡਰ ਕਹਿ ਲਓ ਧਰਮ ਦੇ ਨਾਲ ਰਿਲੇਟਡ ਨੇ ਜਿੰਨੇ ਨੇਤਾ, ਉਹਨਾਂ ਦਾ ਰਲ ਕੇ ਬੈਠਣਾ ਬਹੁਤ ਜ਼ਰੂਰੀ ਹੈ।
ਹੂੰ
ਬਿੱਲ ਪਾਸ ਹੋ ਗਿਆ ਕਿਉਂਕਿ ਵਾਹ ਕਿਸੇ ਦੀ ਚੱਲਦੀ ਨਹੀਂ, ਕਿਉਂਕਿ ਭਾਜਪਾ ਕੋਲੇ ਮੈਂਬਰ ਜ਼ਿਆਦਾ ਨੇ।
ਜੀ।
ਹੁਣ ਇੱਥੇ ਤਾਂ ਧੱਕਾ ਹੈ।
ਹੂੰ
ਤੁਸੀਂ ਇਹ ਕਦੇ ਨਾ ਸੋਚੋ, ਇਹ ਤਾਂ ਹੁਣ ਸਵਾਲ ਹੀ ਮੀਡੀਆ ਦੇ ਵਿੱਚ ਆਉਣਾ ਖਤਮ ਹੋ ਗਿਆ ਪ੍ਰਦੀਪ, ਕੀ ਬਿੱਲ ਪਾਸ ਹੋਏਗਾ?
ਹੂੰ
ਤੁਸੀਂ ਕਦੇ ਨਹੀਂ ਸੁਣਿਆ ਹੋਣਾ ਕੀ ਬਿੱਲ ਪਾਸ, ਕਿਉਂਕਿ ਕੀ ਵਾਲਾ ਤਾਂ ਸਵਾਲ ਹੀ ਨਹੀਂ ਰਿਹਾ।
ਹੂੰ
ਹੁਣ ਤਾਂ ਹੈ ਵੀ ਬਿੱਲ ਆ ਗਿਆ, ਪਾਸ ਹੋ ਜਾਏਗਾ।
ਜੀ।
ਹਮੇਸ਼ਾ ਇਹੀ ਲਾਈਨ ਲਿਖੀ ਜਾਏਗੀ ਕਿ ਲੋਕ ਸਭਾ ਦੇ ਵਿੱਚ ਬਿੱਲ ਪੇਸ਼ ਹੋਇਆ, ਕਿਉਂਕਿ ਪਤਾ ਅੱਗੇ ਪਾਸ ਹੋਣਾ।
ਹੂੰ ਹੂੰ
ਸੋ ਇਹ ਹਾਲ ਨੇ ਭਾਜਪਾ ਦੇ। ਹੁਣ ਦੇਖੋ ਅੱਗੇ ਕੀ ਬਣਦਾ, ਪਾਸ ਤਾਂ ਹੋ ਚੁੱਕਿਆ ਹੁਣ।
ਜੀ।
ਜੀ
ਪ੍ਰਭ, ਗੁਰਦਾਸਪੁਰ ਦੇ ਵਿੱਚ ਕਣਕ ਦੀ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ ਜੋ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਉਹ ਪਹੁੰਚੇ ਨੇ, ਉਹਨਾਂ ਨੇ ਮੁਲਾਕਾਤ ਕੀਤੀ ਹੈ ਤੇ ਭਰੋਸਾ ਦਿੱਤਾ ਹੈ ਕਿ ਖਰੀਦ ਜੋ ਹੈ ਉਹ ਠੀਕ ਪ੍ਰਬੰਧਾਂ ਨਾਲ ਹੋਵੇਗੀ।
ਦੇਖੋ ਪ੍ਰਦੀਪ, ਜਿਹੜਾ ਇਹਨਾਂ ਦਾ ਬਿਆਨ ਹੈ, ਜੇ ਤਾਂ ਇਹ ਸੱਚ ਹੋਵੇ ਤਾਂ ਬਹੁਤ ਵਧੀਆ, ਕਿਉਂਕਿ ਪ੍ਰਬੰਧ ਤਾਂ ਪਿਛਲੀ ਵਾਰੀ ਵੀ ਸਰਕਾਰ ਕਹਿ ਰਹੀ ਸੀ ਵੀ ਬਹੁਤ ਵਧੀਆ ਨੇ।
ਜੀ।
ਜਦੋਂ ਵਿਚਾਰੇ ਕਿਸਾਨ ਸਾਡੇ ਚਾਰ ਚਾਰ ਮਹੀਨਿਆਂ ਤੱਕ ਉਹਨਾਂ ਮੰਡੀਆਂ ਦੇ ਵਿੱਚ ਰੁਲਦੇ ਰਹੇ ਜਿੱਥੇ ਪ੍ਰਬੰਧ ਬਹੁਤ ਵਧੀਆ ਸੀ।
ਹੂੰ
ਜੇ ਪ੍ਰਬੰਧ ਵਧੀਆ ਸੀ ਬਾਵਜੂਦ ਇਸ ਦੇ ਰੁਲਣਾ ਪਿਆ, ਤੇ ਅਸੀਂ ਹੈਰਾਨ ਇਸ ਗੱਲ ਤੋਂ ਕਿ ਜੇ ਪ੍ਰਬੰਧ ਘਟੀਆ ਹੁੰਦੇ ਫਿਰ ਪਤਾ ਨਹੀਂ ਕਿਸਾਨਾਂ ਨਾਲ ਕੀ ਹੁੰਦਾ, ਫਿਰ ਸ਼ਾਇਦ ਅਗਲੇ ਝੋਨੇ ਦੀ ਫਸਲ ਉਡੀਕਣੀ ਪੈਂਦੀ ਵੀ ਕੋਈ ਗੱਲ ਨਹੀਂ ਸਾਲ ਬਾਅਦ ਵਿਕ ਜੇਗੀ।
ਜੀ।
ਅਜਿਹੇ ਦੇ ਵਿੱਚ ਕਟਾਰੂ ਚੱਕ ਸਾਹਿਬ ਜੇ ਪਹੁੰਚ ਰਹੇ ਨੇ, ਉੱਥੋਂ ਦਾ ਦੌਰਾ ਕਰ ਰਹੇ ਨੇ, ਤਾਂ ਇਕੱਲਾ ਦੌਰਾ ਨਾ ਰੱਖਣ ਉਸ ਨੂੰ। ਮੁੱਖ ਮੰਤਰੀ ਸਾਹਿਬ ਮਿਲ ਕੇ ਵੀ ਆਏ ਸੀਗੇ ਕੇਂਦਰੀ ਮੰਤਰੀ ਨੂੰ। ਸੋ ਜਿਹੜਾ ਪਿੱਛੇ ਸਪਲਾਈ ਪਈ ਹੈ ਉਹਨੂੰ ਚੁਕਵਾ ਲੈਣ, ਸ਼ੈਲਰ ਖਾਲੀ ਕਰਵਾ ਲੈਣ, ਕਿਉਂਕਿ ਭੁਗਤਣਾ ਐਂਡ ਆਫ the time ਕਿਸਾਨਾਂ ਨੂੰ ਪੈਣਾ, ਕਿਸਾਨਾਂ ਨੇ ਫਿਰ ਮੰਡੀਆਂ ਦੇ ਵਿੱਚ ਜਾ ਕੇ ਰੁਲਣਾ, ਤੇ ਇਹਨਾਂ ਨੇ ਇੱਕ ਗੇੜਾ ਕੱਢ ਕੇ ਕਹਿ ਦੇਣਾ ਕਿ ਪ੍ਰਬੰਧ ਤਾਂ ਠੀਕ ਨੇ।
ਹੂੰ ਹੂੰ ਹੂੰ
ਹੁਣ ਮੈਨੂੰ ਲੱਗਦਾ ਕਿ ਜੇ ਆਪਾਂ ਇੱਕ ਬਹੁਤ ਹੀ ਘੱਟ ਉਮਰ ਦੇ ਬੱਚੇ ਨੂੰ ਇਹ ਗੱਲ ਕਹਿ ਦਈਏ ਨਾ ਵੀ ਇੱਥੇ ਸਭ ਠੀਕ ਠਾਕ ਹੈ, ਤਾਂ ਉਹ ਵੀ ਚਾਰ ਵਾਰੀ ਆਸੇ-ਪਾਸੇ ਨਿਗਾਹ ਮਾਰਦਾ ਵੀ ਠੀਕ ਠਾਕ ਹੈ, ਵਾਕਈ ਠੀਕ ਠਾਕ ਹੈ।
ਹੂੰ ਹੂੰ ਹੂੰ
ਸੋ ਤੁਸੀਂ ਇਹ ਹਾਲਾਤ ਇਹ ਨੇ ਵੀ ਇਹ ਸਿਆਣਿਆਂ ਬਿਆਣਿਆਂ ਕਿਸਾਨਾਂ ਨੂੰ, ਉਮਰ 'ਚ ਤਜਰਬੇ 'ਚ ਵੱਡੇ ਬੰਦਿਆਂ ਨੂੰ ਵੀ ਪਾਗਲ ਬਣਾਉਣ 'ਚ ਕੋਈ ਕਸਰ ਨਹੀਂ ਛੱਡਦੇ।
ਹੂੰ
ਪ੍ਰਬੰਧ ਤਾਂ ਬਹੁਤ ਵਧੀਆ ਨੇ ਜੀ, ਪ੍ਰਬੰਧ ਤਾਂ ਬਹੁਤ ਵਧੀਆ ਨੇ। ਤੁਸੀਂ ਉੱਥੇ ਫਰਸ਼ ਉਹਦਾ ਲਾਤਾ, ਮਾਰਬਲ ਦਾ ਲਾਤਾ ਮੰਡੀਆਂ ਦੇ ਵਿੱਚ ਵੀ ਬਹੁਤ ਵਧੀਆ ਨੇ।
ਹੂੰ ਹੂੰ
ਉੱਥੇ ਕੀ ਬੇਸਿਕ ਸਹੂਲਤਾਂ ਚਾਹੀਦੀਆਂ ਤੁਹਾਨੂੰ?
ਹੂੰ
ਤੁਹਾਡੀ ਟਾਈਮ ਟੂ ਟਾਈਮ ਫਸਲ ਚੱਕੀ ਜਾਵੇ, ਉੱਥੇ ਨੇੜੇ ਤੇੜੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ, ਵਾਸ਼ਰੂਮ ਦਾ ਪ੍ਰਬੰਧ ਹੋਣਾ ਚਾਹੀਦਾ।
ਹੂੰ ਜੀ।
ਇਹੀ ਚਾਹੁੰਦੇ ਨੇ ਕਿਸਾਨ, ਪਰ ਇਦਾਂ ਦਾ ਕੁਝ ਨਹੀਂ ਹੈ।
ਹੂੰ ਹੂੰ ਹੂੰ
ਤੁਸੀਂ ਵੀ ਮੰਡੀਆਂ ਦੇ ਵਿੱਚ ਜਾ ਕੇ ਹਾਲ ਦੇਖ ਲਿਓ, ਸਾਡੇ ਦਰਸ਼ਕ ਵੀ ਮੰਡੀਆਂ ਦੇ ਵਿੱਚ ਜਾਂਦੇ ਰਹਿੰਦੇ ਨੇ ਵੀ ਕੀ ਹੁੰਦਾ ਕੀ ਨਹੀਂ ਹੁੰਦਾ।
ਜੀ
ਸੋ ਅਜਿਹੇ ਦੇ ਵਿੱਚ ਕਟਾਰੂ ਚੱਕ ਸਾਹਿਬ ਨੂੰ ਬੇਨਤੀ ਹੈ ਵੀ ਤੁਸੀਂ ਸਿਰਫ ਤੇ ਸਿਰਫ ਇਹ ਨਾ ਕਹੋ ਵੀ ਹਾਂ ਪ੍ਰਬੰਧਾਂ ਦਾ ਜਾਇਜ਼ਾ ਲੈ ਲਿਆ, ਪ੍ਰਬੰਧ ਤਾਂ ਠੀਕ ਨੇ ਜੀ। ਪ੍ਰਬੰਧਾਂ ਨੂੰ ਠੀਕ ਕਰ ਲਓ, ਅਸੀਂ ਬੇਨਤੀ ਕਰਦੇ ਹਾਂ ਇਸ ਚੀਜ਼ ਦੀ, ਕਿਉਂਕਿ ਕਿਸਾਨਾਂ ਦੀ ਜੋ ਤਰਸਯੋਗ ਹਾਲਤ ਹੈ ਕਈ ਵਾਰੀ ਉਹ ਵੇਖੀ ਨਹੀਂ ਜਾਂਦੀ, ਕਿਉਂਕਿ ਪਿਛਲੇ ਚਾਰ ਮਹੀਨੇ ਜਿਵੇਂ ਉਹ ਰੁਲੇ ਨੇ, ਜਿਵੇਂ ਉਹਨਾਂ ਨੇ ਆਪਣੇ ਉੱਪਰ ਸਾਰੀ ਸਮਾਂ ਲੰਘਾਇਆ ਹੈਗਾ, ਧੁੱਪ, ਹਨੇਰੀ, ਮੀਂਹ, ਰੁੜਦਾ ਝੋਨਾ ਉਹਨਾਂ ਨੇ ਸਾਰਾ ਦੇਖਿਆ। ਸੋ ਉਹ ਹਾਲਾਤ ਦੁਬਾਰਾ ਨਾ ਬਣਨ, ਕਿਉਂਕਿ ਕਣਕ ਬਹੁਤ ਛੇਤੀ ਖਰਾਬ ਹੋ ਜਾਂਦੀ ਹੈ ਕੰਪੈਰੀਟਿਵਲੀ। ਸੋ ਮਿਹਨਤ ਦਾ ਮੁੱਲ ਮੋੜ ਦਿਓ, ਹਜੇ ਸਮਾਂ ਹੈਗਾ ਤੁਹਾਡੇ ਕੋਲੇ ਪੰਜ ਸੱਤ ਦਸ ਦਿਨ ਦਾ ਹੋਰ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਪ੍ਰਬੰਧਾਂ ਨੂੰ ਵਾਕਈ ਠੀਕ ਕਰ ਲਓਗੇ। ਜੀ ਪ੍ਰਦੀਪ,
ਜੀ ਪ੍ਰਭ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਔਰ ਇਹਨਾਂ ਤਮਾਮ ਸਵਾਲਾਂ ਉੱਪਰ ਰੋਸ਼ਨੀ ਪਾਉਣ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ।
ਤਾਂ ਬਿਲਕੁਲ ਜੀ, ਇੱਕ ਮੇਰੀ ਵੀ ਸੁਣੋ ਦੇ ਵਿੱਚ ਫਿਲਹਾਲ ਲਈ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੀ ਚਰਚਾ ਲੈ ਕੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ, ਆਪਣਾ ਖਿਆਲ ਰੱਖਣਾ।